ਤੁਸੀਂ ਮੈਨੂੰ ਇਹ ਸਵਾਲ ਕੀਤਾ ਕਿ ਜੋ ਅਟੈਕ ਕੀਤਾ ਗਿਆ ਉਹ ਜਾਇਜ਼ ਹੈ, ਮੈਨੂੰ ਲੱਗਦਾ ਕਿ ਉਹ ਜਾਇਜ਼ ਹੈ। ਮੈਂ ਇਹ ਮਹਿਸੂਸ ਕਰਦਾ ਕਿ ਟੈਰਰਿਜ਼ਮ ਬੰਦ ਹੋਣਾ ਚਾਹੀਦਾ ਹੈ। ਪੰਜਾਬ 'ਚ ਹਿੰਦੂ ਸਿੱਖ ਜਿਹੜੇ ਨੇ ਉਹ ਕਦੇ ਨਹੀਂ ਚਾਹੁੰਦੇ ਕਿ ਇੱਥੇ ਜੰਗ ਦਾ ਮਾਹੌਲ ਬਣੇ।
ਹੂੰ
ਕਾਰਨ ਇਹ ਹੈ ਕਿ ਅਸੀਂ ਆਲਰੇਡੀ ਬਹੁਤ ਕੋਈ ਸਫ਼ਰ ਕੀਤਾ ਹੋਇਆ, ਅਸੀਂ ਦੇਖਿਆ ਬਹੁਤ ਹੈ।
ਜੀ।
ਪੰਜਾਬ ਉਸ ਜਜ਼ਬਾਤ ਦੇ ਨਾਲ ਜੰਗ ਨੂੰ ਦੇਖਦਾ ਹੈ ਕਿ ਜੇ ਕੋਈ ਲਾਹੌਰ ਦਾ ਪੁੱਤ ਮਰਿਆ ਉਹ ਵੀ ਸਾਡਾ ਹੈ, ਤੇ ਜੇ ਅੰਮ੍ਰਿਤਸਰ ਦਾ ਮਰਿਆ ਤਾਂ ਉਹ ਵੀ ਸਾਡਾ ਹੈ।
ਇੱਧਰਲਾ ਮਰਿਆ। ਹੂੰ
ਤਾਂ IT ਦੇ ਉੱਤੇ ਇੰਨਾ ਨਿਰਭਰ ਕਰ ਰਿਹਾ ਹੈ।
ਹੂੰ
ਅੱਤਵਾਦੀ ਜਿਹੜੇ ਆ ਉਹ ਬੌਂਬਸ, ਕੋਈ ਪੁਰਾਣਾ ਦੇਸੀ ਸਿਸਟਮ ਨਹੀਂ ਰਹਿ ਗਿਆ ਕਿ ਹੁਣ ਉਹ ਇੰਨੇ IT equipped ਹੋ ਗਏ ਟੈਰਰਿਸਟ ਕਿ ਉਹਨਾਂ ਨੂੰ ਉਹ ਟ੍ਰੇਨਿੰਗਸ ਦਿੰਦੇ।
ਹੂੰ
ਇਸ ਵੇਲੇ ਸਿਚੁਏਸ਼ਨ ਟੈਂਸ ਹੈ, ਬਾਰਡਰਸ ਦੇ ਉੱਤੇ ਕ੍ਰਿਟੀਕਲ ਹੈ। ਪਾਕਿਸਤਾਨ ਦਾ ਝੰਡਾ ਕਿਸੇ ਨੇ ਪੈਰਾਂ 'ਚ ਰੋਲਤਾ ਤਾਂ ਮੈਂ ਕਦੇ ਵੀ ਇਹੋ ਜਿਹੀ ਗੱਲ ਨੂੰ ਐਡਵੋਕੇਟ ਨਹੀਂ ਕਰਦਾ। ਮੈਂ ਕਹਿੰਦਾ ਇਹ ਮੂਰਖਤਾ ਹੈ, ਇਹ ਅਟਰ ਨੌਨਸੈਂਸ ਗੱਲ ਹੈ।
ਹੂੰ
ਕਿਸੇ ਮੁਲਕ ਦੇ ਝੰਡੇ ਨੂੰ ਤੁਸੀਂ ਪੈਰਾਂ 'ਚ ਰੋਲ ਦਿੰਦੇ ਹੋ, ਅਟਰ ਨੌਨਸੈਂਸ ਹੈ। ਪਰ ਇਹ ਅਟਰ ਨੌਨਸੈਂਸ ਉਦੋਂ ਵੀ ਹੈ ਜਦੋਂ ਭਾਰਤ ਦਾ ਝੰਡਾ ਲੰਡਨ ਦੇ ਵਿੱਚ ਪੈਰਾਂ ਦੇ ਵਿੱਚ ਰੋਲਿਆ।
ਹੂੰ
ਕਿਸੇ ਵੀਰ ਨੇ ਮੈਨੂੰ ਇਹ ਗੱਲ ਕਿਹਾ ਕਿ ਅਸੀਂ ਉਸ ਸਥਾਨ ਨੂੰ ਮਾੜਾ ਕਿਵੇਂ ਕਹਿ ਦਈਏ ਜਿੱਥੇ ਗੁਰੂ ਨਾਨਕ ਨੇ ਜਨਮ ਲਿਆ, ਤੇ ਫਿਰ ਉਸ ਸਥਾਨ ਨੂੰ ਮਾੜਾ ਕਿਵੇਂ ਕਹਿ ਦਿਓਗੇ ਜਿੱਥੇ ਬਾਕੀ 8 ਗੁਰੂਆਂ ਨੇ ਜਨਮ ਲਿਆ, ਜਿੱਥੇ ਦਸਮ ਪਿਤਾ ਨੇ ਜਨਮ ਲਿਆ, ਜਿੱਥੇ ਗੁਰੂ ਅੰਗਦ ਪਾਤਸ਼ਾਹ ਨੇ ਜਨਮ ਲਿਆ, ਕਹਿ ਸਕਦੇ?
ਹੂੰ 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 ਹੂੰ
ਇਸ ਕਰਕੇ ਦੋਵੇਂ ਧਰਤੀਆਂ ਹੀ ਤੁਹਾਡੇ ਲਈ ਮੁਕੱਦਸ ਨੇ।
ਹੂੰ।
ਉਧਰਲੀ ਧਰਤੀ ਦੇ ਪਿਆਰ ਦੇ ਵਿੱਚ ਆਪਦੇ ਘਰ ਨੂੰ ਮਾੜਾ ਕਹਿਣਾ ਸ਼ੁਰੂ ਨਾ ਕਰੋ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਕਰਮਨ। ਬਹੁਤ ਵਧੀਆ।
ਜੋ ਸਾਡੇ ਮੌਜੂਦਾ ਹਾਲਾਤ ਹੋ ਰੱਖੇ ਨੇ ਪਹਿਲਗਾਮ ਦੇ ਆਤੰਕੀ ਹਮਲੇ ਤੋਂ ਬਾਅਦ, ਜੋ ਭਾਰਤ ਦੀ ਜਵਾਬਦੇਹੀ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਉਹ ਵਾਜਬ ਸੀ, ਜਾਇਜ਼ ਸੀ, ਜਾਂ ਜਿਸ ਤਰੀਕੇ ਦੀ ਜਵਾਬਦੇਹੀ ਹੈ ਜਿਹਦੇ ਕਰਕੇ ਉਹ ਕਹਿ ਰਹੇ ਨੇ ਵੀ ਉਹਨਾਂ ਨੇ ਉੱਧਰ ਮਿਸਾਈਲ ਸਿੱਟੀਆਂ ਨੇ, ਸਿਵਿਲੀਅਨਸ ਦੀ ਮੌਤ ਹੋ ਰਹੀ ਹੈ, ਤੇ ਤੁਸੀਂ ਇਹ ਪੂਰੇ ਹਾਲਾਤਾਂ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਲੋਕਾਂ 'ਚ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਹੈ, ਖਾਸ ਕਰਕੇ ਜਿਹੜੇ ਸਰਹੱਦੀ ਪਿੰਡ ਨੇ ਉਹ ਖਾਲੀ ਵੀ ਹੋ ਚੁੱਕੇ ਨੇ, ਉਹਨਾਂ ਨੂੰ ਐਂ ਡਰ ਹੈ ਵੀ ਸ਼ਾਇਦ ਜੰਗ ਲੱਗ ਸਕਦੀ ਹੈ ਤੇ ਬਹੁਤ ਵੱਡੇ ਪੱਧਰ ਤੇ ਜਾ ਸਕਦੀ ਹੈ।
ਕਰਮਨ, ਅਸਲ 'ਚ ਨਾ ਮੈਂ ਥੋੜ੍ਹਾ ਜਿਹਾ ਪਿੱਛੇ ਜਾਣਾ ਚਾਹੁੰਦਾ, ਇਹਨਾਂ ਹਾਲਾਤਾਂ ਤੋਂ ਤੁਹਾਨੂੰ 20 ਸਾਲ ਮਗਰ ਲੈ ਕੇ ਜਾਣਾ ਚਾਹੁੰਦਾ।
ਹੂੰ
ਜਦੋਂ ਅਸੀਂ ਛੋਟੇ ਸੀਗੇ ਤੇ ਜਾਂ ਕਾਰਗਿਲ ਦੀ ਵਾਰ ਹੋਈ ਤੇ ਉਦੋਂ ਗੱਲਾਂ 65 ਤੇ 71 ਦੀ ਜੰਗ ਦੀਆਂ ਪਰਿਵਾਰ ਦੇ ਵਿੱਚ ਹੁੰਦੀਆਂ ਸੀ ਜਾਂ ਆਸ-ਪਾਸ ਗਲੀ ਮੁਹੱਲੇ ਦੇ ਵਿੱਚ ਹੋਣੀਆਂ।
ਹੂੰ
ਉਦੋਂ ਤੱਕ ਸਾਡਾ ਐਕਸਪੋਜ਼ਰ ਪਾਕਿਸਤਾਨੀ ਪੰਜਾਬ ਦੇ ਲੋਕਾਂ ਨਾਲ ਤੇ ਪਾਕਿਸਤਾਨੀ ਪੰਜਾਬ ਨਾਲ ਨਹੀਂ ਸੀ, ਕਿਉਂਕਿ ਇੰਟਰਨੈਟ ਨਹੀਂ ਸੀਗਾ ਔਰ ਸੋਸ਼ਲ ਮੀਡੀਆ ਇੰਨਾ ਐਕਟਿਵ ਨਹੀਂ ਸੀਗਾ।
ਹੂੰ
ਇੱਥੋਂ ਤੱਕ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਲਾਹੌਰ ਕਿਹੋ ਜਿਹਾ ਹੈ, ਲਾਹੌਰ ਦਿਸਦਾ ਕਿਹੋ ਜਿਹਾ ਹੈ, ਲਾਹੌਰ ਦੇ ਲੋਕ ਕਿਹੋ ਜਿਹੇ ਨੇ। ਜਿਵੇਂ ਜਿਵੇਂ ਰੈਵੋਲਿਊਸ਼ਨ ਆਇਆ ਨਾ, ਜਿਹੜਾ ਖਾਸ ਤੌਰ ਤੇ ਇੰਟਰਨੈਟ ਜਦੋਂ ਸੋਸ਼ਲ ਮੀਡੀਆ ਦਾ ਰੈਵੋਲਿਊਸ਼ਨ ਆਇਆ, WhatsApp ਦੇ ਜ਼ਰੀਏ ਤੁਸੀਂ ਵਿਦ ਅ ਸਿੰਗਲ ਕਲਿੱਕ ਇੱਕ ਇਨਫੋਰਮੇਸ਼ਨ ਨਾਲ ਦੀ ਨਾਲ ਲਾਹੌਰ, ਫੈਸਲਾਬਾਦ ਭੇਜ ਸਕਦੇ ਹੋ ਤੇ ਰਿਸੀਵ ਕਰ ਸਕਦੇ ਹੋ।
ਹੂੰ ਹੂੰ
ਉਹਨੇ ਪੰਜਾਬੀਆਂ ਦੇ ਥਾਟ ਪ੍ਰੋਸੈਸ ਦੇ ਵਿੱਚ ਬੜੀ ਵੱਡੀ ਤਬਦੀਲੀ ਲੈ ਕੇ ਆਂਦੀ ਹੈ।
ਹੂੰ
ਤਬਦੀਲੀ ਕੀ ਹੈ? ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਜਿਹੜਾ ਹੈ ਉਹ ਅਮਨ ਪਸੰਦ, ਸ਼ਾਂਤੀ ਚਾਹੁੰਦਾ ਹੈ। ਪੰਜਾਬ 'ਚ ਹਿੰਦੂ ਸਿੱਖ ਜਿਹੜੇ ਨੇ ਉਹ ਕਦੇ ਨਹੀਂ ਚਾਹੁੰਦੇ ਕਿ ਇੱਥੇ ਜੰਗ ਦਾ ਮਾਹੌਲ ਬਣੇ।
ਹੂੰ
ਕਾਰਨ ਇਹ ਹੈ ਕਿ ਅਸੀਂ ਆਲਰੇਡੀ ਬਹੁਤ ਕੋਈ ਸਫ਼ਰ ਕੀਤਾ ਹੋਇਆ, ਅਸੀਂ ਦੇਖਿਆ ਬਹੁਤ ਹੈ, ਔਰ ਹਮੇਸ਼ਾ ਹੀ ਜਦੋਂ ਵੀ ਜੰਗਾਂ ਹੋਈਆਂ ਤਾਂ ਉਹਦਾ ਸਿੱਧਾ ਸਿੱਧਾ ਅਸਰ ਪੰਜਾਬ ਤੇ ਹੀ ਪਿਆ, ਕਿਉਂਕਿ ਜੰਗ ਪੰਜਾਬ 'ਚ ਹੀ ਵੱਡੇ ਪੱਧਰ ਦੇ ਉੱਤੇ ਅਸਰ ਪਾਉਂਦੀ ਹੋਈ ਹੈ ਔਰ ਵਸੋਂ ਤੇ ਆਬਾਦੀ ਵੀ ਇੱਥੇ ਹੀ ਹੈ।
ਜੀ। ਹੂੰ ਹੂੰ
ਤੁਸੀਂ ਰਾਜਸਥਾਨ ਦਾ ਤਕਰੀਬਨ 1100 ਤੋਂ 1300 ਕਿਲੋਮੀਟਰ ਦਾ ਬਾਰਡਰ ਹੈ ਜਿੰਨਾ, ਉਹ ਰੇਗਿਸਤਾਨ ਦੇ ਨਾਲ ਨਾਲ ਪੈਂਦਾ ਬਾਰਡਰ ਹੈ, ਔਰ ਉੱਥੇ ਵਸੋਂ ਘੱਟ ਹੈ, ਉੱਥੇ ਜੰਗ ਲੜਨੀ ਮੁਸ਼ਕਲ ਹੈ ਕਿਉਂਕਿ ਹਾਲਾਤ ਉੱਦਾਂ ਦੇ ਨੇ।
ਹੂੰ ਹੂੰ
ਇਸ ਕਰਕੇ ਜ਼ਿਆਦਾਤਰ ਜੰਗਾਂ ਦੇ ਹਾਲਾਤ ਜਿਹੜਾ ਨੁਕਸਾਨ ਹੁੰਦਾ ਰਿਹਾ ਉਹ ਦੋਵਾਂ ਪਾਸੇ ਪੰਜਾਬ ਦਾ ਹੀ ਹੁੰਦਾ ਰਿਹਾ।
ਪੰਜਾਬ ਦਾ, ਹੂੰ
ਪਹਿਲੀ ਗੱਲ ਤਾਂ ਇਹ ਆ ਗਈ ਕਿ ਮੈਂ ਇਹ ਗੱਲ ਕਿਉਂ ਕਰ ਰਿਹਾ, ਇਹ ਗੱਲ ਮੈਂ ਤਾਂ ਕਰ ਰਿਹਾ ਕਰਮਨ, ਤੁਸੀਂ ਮੈਨੂੰ ਇਹ ਪੁੱਛਿਆ ਕਿ ਇਹ ਸਿਵਲੀਅਨਸ ਮਾਰੇ ਜਾਂ ਅੱਤਵਾਦੀ ਮਾਰੇ ਜਾਂ ਮੌਜੂਦਾ ਹਾਲਾਤ ਕੀ ਨੇ, ਮੈਂ ਉੱਥੋਂ ਤੱਕ ਲੈ ਕੇ ਆਉਂਗਾ ਇਸ ਸਾਰੀ ਗੱਲ ਨੂੰ। ਜਦੋਂ ਅਸੀਂ ਸੋਸ਼ਲਾਈਜ਼ ਹੋਏ, ਸਾਨੂੰ ਪਤਾ ਲੱਗਿਆ ਕਿ ਲਾਹੌਰ ਦੀਆਂ ਗਲੀਆਂ, ਫੂਡ, ਲੋਕ, ਸਾਡੇ ਗੁਰੂ ਘਰ ਮਹਾਰਾਜਾ ਰਣਜੀਤ ਸਿੰਘ ਦਾ ਸਥਾਨ, ਮਹਾਰਾਜਾ ਦਲੀਪ ਸਿੰਘ, ਰਾਣੀ ਜਿੰਦਾ, ਜਮਰੌਦ ਦਾ ਕਿਲ੍ਹਾ, ਗੁਰਦੁਆਰਾ ਸੱਚਾ ਸੌਦਾ, ਨਨਕਾਣਾ ਸਾਹਿਬ।
ਹੂੰ ਹੂੰ
ਮੈਂ ਆਪ ਟਰੈਵਲ ਕੀਤਾ ਤਾਂ ਮੈਂ ਜਜ਼ਬਾਤ ਦੱਸ ਰਿਹਾ। ਤੁਸੀਂ ਐਂਟਰ ਕਰਦੇ ਜਾਂਦੇ ਹੋ ਤੇ ਤੁਹਾਡੇ ਇਮੋਸ਼ਨ ਜਿਹੜੇ ਨੇ, ਬੀਇੰਗ ਪੰਜਾਬੀ ਜਿਹੜੇ ਇਮੋਸ਼ਨ ਨੇ ਉਹ ਇੰਨੇ ਜ਼ਿਆਦਾ ਜਿਹੜੇ ਉਹ ਓਵਰਫਲੋ ਕਰਨ ਲੱਗ ਜਾਂਦੇ ਆ।
ਹੂੰ
ਹੁਣ ਇੱਥੇ ਮੇਰੀ ਕਿਸੇ ਵੀ ਗੱਲ ਨੂੰ ਨਾ ਬਤੌਰ ਇੰਡੀਅਨ, ਪਹਿਲੀ ਗੱਲ ਇਹ ਹੈ ਕਿ ਮੈਂ ਭਾਰਤ 'ਚ ਰਹਿੰਦਾ ਤਾਂ ਮੈਂ ਇੰਡੀਅਨ ਹਾਂ, ਇਹਨੂੰ ਮਨਫੀ ਨਹੀਂ ਕੀਤਾ ਜਾ ਸਕਦਾ।
ਹੂੰ
ਇਹ ਦੋ ਵੱਖਰੀਆਂ ਗੱਲਾਂ ਨਹੀਂ ਹੋ ਸਕਦੀਆਂ ਕਿ ਜਿਵੇਂ ਹੁਣ ਇਹ ਗੱਲ ਚੱਲ ਰਹੀ ਹੈ ਨਾ ਕਿ ਮਸਲਾ ਤਾਂ ਭਾਰਤ ਦਾ ਹੈ, ਪੰਜਾਬ ਦਾ ਨਹੀਂ ਹੈ, ਤਾਂ ਪੰਜਾਬ ਭਾਰਤ ਦਾ ਹਿੱਸਾ ਹੈ ਤਾਂ ਮਸਲਾ ਭਾਰਤ ਦਾ ਹੈ ਤਾਂ ਪੰਜਾਬ ਦਾ ਵੀ ਹੈ।
ਹੂੰ
ਪਹਿਲੀ ਗੱਲ ਇਹ ਹੈ। ਦੂਜੀ ਗੱਲ ਇਹ ਹੈ ਕਿ ਜੋ ਜਜ਼ਬਾਤ ਤੁਸੀਂ ਤੇ ਮੈਂ ਮਹਿਸੂਸ ਕਰ ਸਕਦੇ ਹੋ, ਉਹ ਸ਼ਾਇਦ ਜਿਹੜੀ ਹਿੰਦੀ ਬੈਲਟ ਹੈ ਉਹ ਨਾ ਮਹਿਸੂਸ ਕਰਦੀ ਹੋਵੇ। ਉਹ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ 'ਚ, ਰਾਜਸਥਾਨ ਦੇ ਪਰਲਾ ਪਾਸਾ ਜਿਹੜਾ ਉੱਧਰ ਬੈਠੇ ਆ, ਗੁਜਰਾਤ ਦਾ ਜਿਹੜਾ ਮਹਾਰਾਸ਼ਟਰ ਦੇ ਨਾਲ ਲੱਗਦਾ ਹਿੱਸਾ ਹੈ, ਹਾਲਾਂਕਿ ਬਾਰਡਰ ਤਾਂ ਗੁਜਰਾਤ ਨਾਲ ਵੀ ਲੱਗਦਾ।
ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਸਾਡਾ ਸਾਡੀ ਕਲਚਰਲ ਸਾਂਝ ਜਿਹੜੀ ਹੈ ਉਹ ਬਹੁਤ ਵੱਡੀ ਹੈ। ਦੂਜੀ, ਸਾਡੇ ਵਾਸਤੇ ਧਾਰਮਿਕ ਤੌਰ ਦੇ ਉੱਤੇ ਉਧਰਲੇ ਪੰਜਾਬ ਦੀ ਰੈਲੇਵੈਂਸ ਬਹੁਤ ਵੱਡੀ ਹੈ।
ਹੂੰ ਹੂੰ
ਅਸੀਂ ਉਹਨੂੰ ਚਾਹ ਕੇ ਵੀ ਮਨਫੀ ਨਹੀਂ ਕਰ ਸਕਦੇ, ਮਾਈਨਸ ਨਹੀਂ ਹੋ ਸਕਦਾ ਉਹ ਕਦੇ ਵੀ।
ਹੂੰ ਹੂੰ ਹੂੰ
ਔਰ ਤੀਜਾ ਹੈ ਕਿ ਕਿਉਂਕਿ ਤੁਹਾਡੀ ਬੋਲੀ ਸਾਂਝੀ ਹੈ ਨਾ, ਜਿਹੜੀ ਮਾਂ ਬੋਲੀ ਹੈ ਨਾ, ਉਹ ਜਿਵੇਂ ਮੈਂ ਅੱਜ ਇੱਕ ਪੜ੍ਹ ਰਿਹਾ ਸੀਗਾ ਕਿ ਕਹਿੰਦੇ ਕਿ ਜੇ ਤੁਸੀਂ ਬੱਚਿਆਂ ਤੋਂ ਮਾਂ ਬੋਲੀ ਖੋਹ ਰਹੇ ਹੋ ਨਾ, ਤਾਂ ਤੁਸੀਂ ਇਕੱਲੀ ਬੋਲੀ ਨਹੀਂ ਖੋਹ ਰਹੇ, ਉਹਨਾਂ ਦਾ ਉਹਨਾਂ ਵਰਗਾ ਹੋਣਾ, ਉਹਨਾਂ ਦੀ ਹੋਂਦ ਦੀ ਜਿਹੜੀ ਗੱਲ ਹੈ ਕਿ ਉਹਨਾਂ ਦਾ ਉਹ ਇਨਸਾਨ ਹੋਣਾ ਖੋਹ ਰਹੇ ਹੋ ਉਹਦੇ ਤੋਂ।
ਹੂੰ ਹੂੰ
ਆਇਡੈਂਟੀਟੀ ਬੇਸਿਕਲੀ, ਜਿਹੜਾ ਸ਼ਬਦ ਮੈਂ ਵਰਤਣਾ ਚਾਹ ਰਿਹਾ, ਉਹਨਾਂ ਦੀ ਆਇਡੈਂਟੀਟੀ ਖੋਹ ਰਹੇ ਹੋ ਨਾ ਤੁਸੀਂ। ਤੇ ਇਸ ਕਰਕੇ ਜਦੋਂ ਸੋਸ਼ਲ ਮੀਡੀਆ ਆਇਆ ਨਾ, ਤਾਂ ਜਿਹੜੇ ਸਵਾਲ ਹੁੰਦੇ ਸੀ ਸਾਡੇ ਕਿ ਪਾਪਾ ਲਾਹੌਰ 'ਚ ਵੀ ਲੋਕ ਆਪਣੇ ਵਰਗੇ ਹੋਣਗੇ।
ਹੂੰ
ਬਾਰਡਰ ਫਿਲਮ ਦਾ ਉਹ ਤੁਹਾਨੂੰ ਸੀਨ ਵੀ ਯਾਦ ਹੋਣਾ ਕਿ ਉਹ ਜਦੋਂ ਚਿੱਠੀ ਪੜ੍ਹਦਾ ਤੇ ਉਹ ਕਹਿੰਦਾ ਕਿ ਪਾਪਾ ਉੱਧਰ ਲੋਕ ਬੋਲੀ ਵੀ ਆਪਣੇ ਵਰਗੀ ਬੋਲਦੇ ਹੈ, ਖਾਂਦੇ ਵੀ ਉਹੀ ਕੁਛ ਹੈ, ਫਿਰ ਇਹ ਲੜਦੇ ਕਿਉਂ ਹੈ, ਜੰਗ ਕਿਉਂ ਹੁੰਦੀ ਹੈ?
ਹੂੰ ਹੂੰ
ਤਾਂ ਐਂਡ ਕੀ ਹੈ ਬਾਰਡਰ ਫਿਲਮ the and ਯਾਦ ਕਰੋ ਤੁਸੀਂ।
ਹੂੰ
ਉਹਦਾ ਇੱਕ ਗਾਣਾ ਹੈ, ਮੇਰੇ ਦੁਸ਼ਮਣ ਮੇਰੇ ਭਾਈ ਮੇਰੇ ਹਮਸਾਏ। ਉਹ ਇਹ ਗੱਲ ਕਹਿੰਦਾ ਕਿ ਇਹ ਜੰਗ ਹੁੰਦੀ ਕਿਉਂ ਹੈ, ਹਨਾ? ਤਾਂ ਪੰਜਾਬ ਉਸ ਜਜ਼ਬਾਤ ਦੇ ਨਾਲ ਜੰਗ ਨੂੰ ਦੇਖਦਾ ਹੈ ਕਿ ਜੇ ਕੋਈ ਲਾਹੌਰ ਦਾ ਪੁੱਤ ਮਰਿਆ ਉਹ ਵੀ ਸਾਡਾ ਹੈ, ਤੇ ਜੇ ਅੰਮ੍ਰਿਤਸਰ ਦਾ ਮਰਿਆ ਤਾਂ ਉਹ ਵੀ ਸਾਡਾ ਹੈ।
ਇੱਧਰਲਾ ਮਰਿਆ। ਹੂੰ
ਇਹ ਇਮੋਸ਼ਨ ਜਿਹੜਾ ਹੈ, ਇਹ ਯੂਪੀ 'ਚ ਜਾਂ ਮੇਬੀ ਕੇਰਲਾ 'ਚ ਜਾਂ ਤਮਿਲਨਾਡੂ ਦੇ ਵਿੱਚ ਜਾਂ ਕਰਨਾਟਕਾ 'ਚ ਇਮੋਸ਼ਨ, ਉਹ ਜਿਸ ਤਰ੍ਹਾਂ ਮੀਡੀਆ ਪ੍ਰੈਜ਼ੈਂਟ ਕਰ ਰਿਹਾ ਹੈ ਪਾਕਿਸਤਾਨ ਨੂੰ ਔਰ ਜਿਸ ਤਰ੍ਹਾਂ ਮੀਡੀਆ ਪ੍ਰੈਜ਼ੈਂਟ ਕਰਦਾ ਹੈ ਪਾਕਿਸਤਾਨੀਆਂ ਨੂੰ, ਹਨਾ?
ਹੂੰ
ਹੁਣ ਮੈਂ ਇਹ ਗੱਲ ਕਹਿਣਾ ਕਿ ਤੁਸੀਂ ਜਿਹੜਾ ਸਵਾਲ, ਪਹਿਲੀ ਗੱਲ ਤਾਂ ਇਹ ਸੀ, ਮੈਂ ਪਿੱਛੇ ਤੁਹਾਨੂੰ ਤਾਂ ਲੈ ਕੇ ਗਿਆ ਕਿ ਬਤੌਰ ਪੰਜਾਬੀ ਸੋਸ਼ਲ ਮੀਡੀਆ ਦੇ ਆਉਣ ਤੋਂ ਬਾਅਦ ਜਦੋਂ ਤੁਸੀਂ ਟਰੈਵਲ ਵੀ ਕੀਤਾ ਪਿਛਲੇ ਸਾਲਾਂ ਦੌਰਾਨ, ਤੁਸੀਂ ਨੋਟ ਕੀਤਾ ਹੋਣਾ ਬੜੇ ਲੋਕ ਟਰੈਵਲ ਕੀਤੇ, ਉਹਨਾਂ ਨੇ ਵਲੌਗਸ ਬਣਾਏ, ਉਹਨਾਂ ਨੇ ਵੀਡੀਓਜ਼ ਬਣਾਈਆਂ, ਸਾਨੂੰ ਉਹ ਗੱਲਾਂ ਪਾਕਿਸਤਾਨ ਦੀਆਂ ਦੇਖਣ ਨੂੰ ਤੇ ਸੁਣਨ ਨੂੰ ਮਿਲੀਆਂ ਜਿਹੜੀਆਂ ਉਧਰਲੇ ਪੰਜਾਬ ਦੀਆਂ ਨਹੀਂ ਅੱਜ ਤੱਕ ਸਾਹਮਣੇ ਆਈਆਂ ਸੀ।
ਹਾਂ ਹਾਂ। ਹੂੰ ਹੂੰ
ਅਸੀਂ ਤਾਂ ਇਹ ਵੀ ਪੁੱਛਦੇ ਹੁੰਦੇ ਸੀ ਵੀ ਉੱਥੇ ਕੁੜੀਆਂ ਬੁਰਕੇ 'ਚ ਰਹਿੰਦੀਆਂ ਕਿ ਵੀ ਐ ਉਹਨਾਂ ਨੂੰ ਆਜ਼ਾਦੀ ਹੋਊਗੀ।
ਹੂੰ ਹੂੰ
ਤਾਂ ਜਦੋਂ ਅਸੀਂ ਉੱਥੋਂ ਹਾਨੀਆ ਅਮੀਰ ਜਾਂ ਪੱਤਰਕਾਰਾਂ ਦੇ ਵਿੱਚ ਬਹੁਤ ਸਾਰੀਆਂ ਅਫਸ਼ਾ ਗੁਲ ਨੇ, ਜਾਂ ਮੈਂ ਨਾਸਿਰ ਢਿੱਲੋਂ ਦਾ ਸ਼ਮਾਇਲਾ ਨਿਆਜ਼ ਦੇ ਨਾਲ ਜਦੋਂ ਪੋਡਕਾਸਟ ਦੇਖਿਆ ਸੀ ਤਾਂ ਮੈਂ ਸ਼ਮਾਇਲਾ ਹੋਣਾ ਨੂੰ ਵੀ ਫੋਲੋ ਕਰਨਾ ਸ਼ੁਰੂ ਕੀਤਾ।
ਹੂੰ
ਉਹ ਜਦੋਂ ਪੰਜਾਬੀ ਬੋਲਦੇ ਆ ਤਾਂ ਤੁਹਾਨੂੰ ਐ ਨਹੀਂ ਲੱਗਦਾ ਵੀ ਯਾਰ ਇਹ ਸਾਡੇ ਹੀ ਨੇ, ਤੇ ਜਦੋਂ ਅਸੀਂ ਬੋਲਦੇ ਆ ਤਾਂ ਉਹਨਾਂ ਨੂੰ ਲੱਗਦਾ ਇਹ ਸਾਡੇ ਨੇ।
ਸਾਡੇ ਹੀ ਨੇ, ਹੂੰ ਹੂੰ
ਇਸੇ ਕਰਕੇ ਜਿਹੜਾ ਮਾਂ ਬੋਲੀ ਵਾਲਾ ਤੇ ਕਲਚਰ ਵਾਲਾ ਤੇ ਸਾਂਝ ਵਾਲਾ ਕਨੈਕਸ਼ਨ ਹੈ ਨਾ, ਇਹ ਬਾਕੀਆਂ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ ਇਹ ਵੀ ਇਹ ਕੀ ਹੈ।
ਹੂੰ ਹੂੰ ਹੂੰ
ਹੁਣ ਗੱਲ ਇਹ ਆ ਗਈ ਕਿ ਜਦੋਂ ਦੋ ਮੁਲਕ ਲੜਦੇ ਆ ਜਾਂ ਦੋ ਮੁਲਕਾਂ ਦੀਆਂ ਆਪਸ ਦੇ ਵਿੱਚ ਜੰਗਾਂ ਹੁੰਦੀਆਂ, ਤਾਂ ਬਤੌਰ ਸਿਟੀਜ਼ਨ ਤੁਹਾਡਾ ਫਰਜ਼ ਕੀ ਹੁੰਦਾ? ਮੈਂ ਇਹ ਮਹਿਸੂਸ ਕਰਦਾ ਕਿ ਸਾਡੀ ਸਾਂਝ ਹੈ, ਸਾਡਾ ਪਿਆਰ ਹੈ, ਸਾਡੇ ਜਜ਼ਬਾਤ ਨੇ, ਉਹ ਇੱਕ ਜਗ੍ਹਾ ਨੇ, ਪਰ when it comes to the nation, ਤੁਸੀਂ ਆਪਦੇ ਬੱਚਿਆਂ ਨੂੰ ਬਿਲਕੁਲ ਵੀ ਇਹੋ ਜਿਹਾ ਭੁਲੇਖਾ ਜਾਂ ਗਲਤ ਗੁੰਮਰਾਹ ਨਾ ਕਰੋ ਕਿ ਤੁਸੀਂ ਆਪਦੇ ਨੇਸ਼ਨ ਦੇ ਖਿਲਾਫ ਜਾ ਕੇ ਕੋਈ ਸ਼ਬਦ ਵਰਤੋ। ਉਹਦਾ ਕਾਰਨ ਦੱਸਦਾ ਮੈਂ। ਜਿਵੇਂ ਕਿਸੇ ਵੀਰ ਨੇ ਮੈਨੂੰ ਇਹ ਗੱਲ ਕਿਹਾ ਕਿ ਅਸੀਂ ਉਸ ਸਥਾਨ ਨੂੰ ਮਾੜਾ ਕਿਵੇਂ ਕਹਿ ਦਈਏ ਜਿੱਥੇ ਗੁਰੂ ਨਾਨਕ ਨੇ ਜਨਮ ਲਿਆ, ਤੇ ਫਿਰ ਉਸ ਸਥਾਨ ਨੂੰ ਮਾੜਾ ਕਿਵੇਂ ਕਹਿ ਦਿਓਗੇ ਜਿੱਥੇ ਬਾਕੀ 8 ਗੁਰੂਆਂ ਨੇ ਜਨਮ ਲਿਆ, ਜਿੱਥੇ ਦਸਮ ਪਿਤਾ ਨੇ ਜਨਮ ਲਿਆ, ਜਿੱਥੇ ਗੁਰੂ ਅੰਗਦ ਪਾਤਸ਼ਾਹ ਨੇ ਜਨਮ ਲਿਆ? ਕਹਿ ਸਕਦੇ ਹੋ? ਇਸ ਕਰਕੇ ਦੋਵੇਂ ਧਰਤੀਆਂ ਹੀ ਤੁਹਾਡੇ ਲਈ ਮੁਕੱਦਸ ਨੇ। ਤੁਸੀਂ ਉਧਰਲੀ ਧਰਤੀ ਦੇ ਪਿਆਰ ਦੇ ਵਿੱਚ ਆਪਦੇ ਘਰ ਨੂੰ ਮਾੜਾ ਕਹਿਣਾ ਸ਼ੁਰੂ ਨਾ ਕਰੋ। ਇਹ ਤੁਹਾਡੇ ਕੁਛ ਕਈ ਵਾਰੀ ਕਹਿੰਦਾ ਸੋਸ਼ਲ ਮੀਡੀਆ ਤੁਹਾਡੇ ਬੱਚਿਆਂ, ਕਿਉਂਕਿ ਯੰਗ ਉਮਰ ਦੇ ਵਿੱਚ ਜੇ ਤੁਸੀਂ ਮੈਨੂੰ ਪੁੱਛੋ ਕਿ 5 ਸਾਲ ਪਹਿਲਾਂ ਮੇਰਾ ਥਾਟ ਕੀ ਸੀ, ਤਾਂ ਮੈਂ ਵੀ ਬਹੁਤ ਵਨ ਸਾਈਡਡ ਥਾਟ ਦੇ ਨਾਲ ਹੀ ਚੱਲਦਾ ਸੀਗਾ। ਜੇ ਅੱਜ ਮੇਰੇ ਥਾਟ ਦੇ ਵਿੱਚ ਇਹ ਤਬਦੀਲੀ ਹੈ ਤਾਂ ਤੁਸੀਂ ਵਿਚਾਰਨ ਲੱਗ ਜਾਂਦੇ ਹੋ ਚੀਜ਼ਾਂ ਨੂੰ ਕਿ ਤੁਸੀਂ ਜਿਸ ਸਿਸਟਮ ਦੇ ਅਧੀਨ ਰਹਿ ਰਹੇ ਹੋ, ਅਸੀਂ ਸਰਕਾਰਾਂ ਨੂੰ ਤਾਂ ਚੈਲੰਜ ਕਰ ਸਕਦੇ। ਮੈਂ ਇਹ ਗੱਲ ਬਹੁਤ ਵਾਰੀ ਕਹਿਣਾ ਹੁੰਨਾ, ਸਰਕਾਰ ਦੇ ਫੈਸਲੇ ਨੂੰ ਵੀ ਚੈਲੰਜ ਕਰੋ ਤੇ ਸਰਕਾਰ ਨੂੰ ਵੀ ਚੈਲੰਜ ਕਰੋ। ਨੇਸ਼ਨ ਨੂੰ ਤੁਸੀਂ ਮਾੜਾ ਕਹਿ ਕੇ ਕੁਝ ਨਹੀਂ ਖੱਟੋਗੇ ਕਦੇ ਵੀ। ਸਿਮਿਲਰਲੀ ਜਿਵੇਂ ਪਾਕਿਸਤਾਨ ਦਾ ਝੰਡਾ ਕਿਸੇ ਨੇ ਪੈਰਾਂ 'ਚ ਰੋਲਤਾ, ਤਾਂ ਮੈਂ ਕਦੇ ਵੀ ਇਹੋ ਜਿਹੀ ਗੱਲ ਨੂੰ ਐਡਵੋਕੇਟ ਨਹੀਂ ਕਰਦਾ। ਮੈਂ ਕਹਿੰਦਾ ਇਹ ਮੂਰਖਤਾ ਹੈ, ਇਹ ਅਟਰ ਨੌਨਸੈਂਸ ਗੱਲ ਹੈ। ਕਿਸੇ ਮੁਲਕ ਦੇ ਝੰਡੇ ਨੂੰ ਤੁਸੀਂ ਪੈਰਾਂ 'ਚ ਰੋਲ ਦਿੰਦੇ ਹੋ, ਅਟਰ ਨੌਨਸੈਂਸ ਹੈ। ਪਰ ਇਹ ਅਟਰ ਨੌਨਸੈਂਸ ਉਦੋਂ ਵੀ ਹੈ ਜਦੋਂ ਭਾਰਤ ਦਾ ਝੰਡਾ ਲੰਡਨ ਦੇ ਵਿੱਚ ਪੈਰਾਂ ਦੇ ਵਿੱਚ ਰੋਲਿਆ ਜਾਂਦਾ। ਇਕੁਅਲ ਗੱਲ ਹੈ। ਜੇ ਸਾਨੂੰ ਅੱਜ ਉਹ ਤਕਲੀਫ ਦਿੰਦੀ ਤੇ ਇਹ ਵੀ ਤਕਲੀਫ ਦਿੰਦੀ। ਤਾਂ ਪਹਿਲੀ ਗੱਲ ਇਹ ਹੈ ਕਿ ਸਿਚੁਏਸ਼ਨ ਕੀ ਹੈ। ਸਿਚੁਏਸ਼ਨ ਇਸ ਵੇਲੇ ਟੈਂਸ ਹੈ, ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ, ਹਾਲਾਤ ਵਾਰ ਵੱਲ ਇਸ਼ਾਰਾ ਕਰ ਰਹੇ ਹੈ ਔਰ ਜੋ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਕਰਮਨ, ਉਹ ਮੁਸ਼ਕਲ ਨੇ। ਪਰ ਗੱਲ ਇਹ ਹੈ, ਤੁਸੀਂ ਮੈਨੂੰ ਇਹ ਸਵਾਲ ਕੀਤਾ ਕਿ ਜੋ ਅਟੈਕ ਕੀਤਾ ਗਿਆ ਉਹ ਜਾਇਜ਼ ਹੈ। ਮੈਨੂੰ ਲੱਗਦਾ ਕਿ ਉਹ ਜਾਇਜ਼ ਹੈ। ਮੈਂ ਇਹ ਮਹਿਸੂਸ ਕਰਦਾ ਕਿ ਟੈਰਰਿਜ਼ਮ ਬੰਦ ਹੋਣਾ ਚਾਹੀਦਾ ਹੈ ਔਰ ਪਾਕਿਸਤਾਨ ਦੇ ਬਹੁਤ ਸਾਰੇ ਸਬੂਤ ਆਏ ਕਿ ਜਿੱਥੇ ਟੈਰਰਿਜ਼ਮ ਨੂੰ ਪਨਾਹ ਦਿੱਤੀ ਗਈ। ਓਸਾਮਾ ਬਿਨ ਲਾਦੇਨ ਤੋਂ ਵੱਡੀ ਐਗਜ਼ਾਮਪਲ ਕੀ ਹੋਊਗੀ? ਥਾਟ ਹੈ। ਹੁਣ ਥਾਟ, ਬਹੁਤ ਸਾਰੇ ਲੋਕ ਓਸਾਮਾ ਬਿਨ ਲਾਦੇਨ ਨੂੰ ਹੀਰੋ ਦੇ ਤੌਰ ਤੇ ਵੀ ਦੇਖਦੇ ਆ, ਬਹੁਤ ਸਾਰੇ ਲੋਕ ਹਾਫਿਜ਼ ਸੈਯਦ ਨੂੰ ਡਿਫਰੈਂਟਲੀ ਦੇਖਦੇ। ਤੁਸੀਂ ਜੇ BBC ਦੇ ਉੱਤੇ ਹਾਫਿਜ਼ ਸੈਯਦ ਦਾ ਇੱਕ ਇੰਟਰਵਿਊ ਪਿਆ ਹੈ 7-8 ਸਾਲ ਪੁਰਾਣਾ, ਜਿੱਥੇ ਜਰਨਲਿਸਟ ਉਹਨੂੰ ਪੁੱਛ ਰਹੀ ਹੈ ਕਿ ਤੇਰੇ ਉੱਤੇ ਦੋਸ਼ ਲੱਗੇ ਆ, ਤੇ ਉਹ ਕਹਿੰਦਾ ਕਿ ਅਦਾਲਤਾਂ ਨੇ ਤਾਂ ਮੈਨੂੰ ਬਰੀ ਕੀਤਾ, ਤੇ ਉਹ ਕਹਿੰਦੀ ਹੈ ਕਿ ਅਦਾਲਤਾਂ ਇਸ ਮੁਲਕ ਦੀਆਂ ਚੱਲ ਕਿਹੜੇ ਸਿਸਟਮ 'ਚ ਰਹੀਆਂ, ਇਹ ਵੀ ਤਾਂ ਦੱਸ ਨਾ। ਪਾਕਿਸਤਾਨ ਬੜਾ ਡਿਫਰੈਂਟਲੀ ਬਿਹੇਵ ਕਰਨ ਵਾਲਾ ਮੁਲਕ ਹੈ।
ਪਾਕਿਸਤਾਨ ਦੇ ਇੱਕ ਮਿਨਿਸਟਰ ਨੇ ਵੀ ਐਡਮਿਟ ਕੀਤਾ, ਖਵਾਜਾ ਆਸਿਫ ਨੇ ਵੀ, ਆਪਾਂ ਉਹਨਾਂ ਨੇ ਪਹਿਲਾਂ ਐਡਮਿਟ ਕੀਤਾ ਸੀਗਾ ਕੁਝ ਟਾਈਮ ਪਹਿਲਾਂ ਵੀ ਅਸੀਂ ਬਕਾਇਦਾ ਪਨਾਹ ਦਿੰਨੇ ਆ ਟੈਰਰਿਸਟ।
ਮੇਰੇ ਖਿਆਲ ਸਕਾਈ ਟੀਵੀ ਦੇ ਉੱਤੇ ਇੱਕ ਇੰਟਰਵਿਊ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਕਹਿਣ ਤੇ ਸਭ ਕਰਦੇ ਰਹੇ ਹਾਂ।
ਹਾਂ ਹਾਂ।
ਹੁਣ ਜਿਹੜੇ ਅਟੈਕਸ ਹੋਏ ਆ, ਜਿਹੜੇ 21 ਥਾਵਾਂ, ਬੇਸਿਕਲੀ ਕੀ ਸੀਗਾ ਕਿ ਰਾਅ ਤੇ ਇੰਟੈਲੀਜੈਂਸ ਨੇ 21 ਥਾਵਾਂ ਟਾਰਗੇਟ ਕਰਕੇ ਦੱਸੀਆਂ ਸੀ ਕਿ ਆਹ 21 ਥਾਵਾਂ ਦੇ ਉੱਤੇ ਜਿਹੜੇ ਟੈਰਰਿਸਟ ਕੈਂਪਸ ਆਰਗੇਨਾਈਜ਼ ਹੋ ਰਹੇ। ਹੁਣ ਟੈਰਰ ਕੈਂਪ ਸਿਰਫ ਇਸ ਤਰੀਕੇ ਨਾਲ ਆਰਗੇਨਾਈਜ਼ ਨਹੀਂ ਹੋ ਰਹੇ ਕਿ ਉੱਥੇ ਬੰਦੂਕਾਂ ਗੋਲੀਆਂ ਚੱਲ ਰਹੀਆਂ, ਬਕਾਇਦਾ ਕਿਸੇ ਪਲੇਸ ਦੇ ਉੱਤੇ ਉਹਨਾਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦੀ ਮੈਂਟਲ ਜਿਹੜਾ ਟ੍ਰੇਨਿੰਗਸ ਹੁੰਦੀਆਂ, ਬਹੁਤ ਤਰ੍ਹਾਂ ਦੀਆਂ ਟ੍ਰੇਨਿੰਗ।
ਹੂੰ ਹੂੰ ਬ੍ਰੇਨ ਵਾਸ਼ ਹੁੰਦੀ ਹੈ। ਹੂੰ
ਹੁਣ ਤਾਂ IT ਦੇ ਉੱਤੇ ਇੰਨਾ ਨਿਰਭਰ ਕਰ ਰਿਹਾ ਅੱਤਵਾਦੀ ਜਿਹੜੇ ਆ, ਉਹ ਬੰਬਸ, ਕੋਈ ਪੁਰਾਣਾ ਦੇਸੀ ਸਿਸਟਮ ਨਹੀਂ ਰਹਿ ਗਿਆ ਕਿ ਹੁਣ ਉਹ ਇੰਨੇ IT equipped ਹੋ ਗਏ ਟੈਰਰਿਸਟ ਕਿ ਉਹਨਾਂ ਨੂੰ ਉਹ ਟ੍ਰੇਨਿੰਗਸ ਦਿੰਦੇ ਆ, ਔਰ ਉਹ ਟ੍ਰੇਨਿੰਗਸ ਸੈਂਟਰਸ ਦੇ ਵਿੱਚ ਉਹ ਟ੍ਰੇਨਿੰਗ।
ਹੂੰ ਹੂੰ
ਔਰ ਉਦਾਸੀ ਦੀ ਗੱਲ ਮੇਰੇ ਵਾਸਤੇ ਇਹ ਸੀ ਕਿ ਮਰਕਜ਼ਾਂ ਜਿਹੜੀਆਂ ਬਹੁਤ ਸਾਰੀਆਂ ਮਸਜਿਦਾਂ ਦੇ ਵਿੱਚ ਉਹਨਾਂ ਨੂੰ ਜਿੱਥੇ ਜਗ੍ਹਾ ਦਿੱਤੀ ਹੋਈ ਸੀ, ਔਰ ਉਹਨਾਂ ਜਗ੍ਹਾ ਦੇ ਉੱਤੇ 9 ਜਗ੍ਹਾ ਨੂੰ ਟਾਰਗੇਟ ਕੀਤਾ ਗਿਆ 21 ਚੋਂ, ਜਿੱਥੇ ਤਕਰੀਬਨ 14-15 ਮਿੰਟ ਦੇ ਵਿੱਚ ਇਹ ਅਟੈਕਸ ਕੀਤੇ ਗਏ ਔਰ ਉਹ ਉਡਾਈਆਂ ਗਈਆਂ ਜਿਹੜੀਆਂ ਮਿਜ਼ਾਈਲਾਂ ਦੇ ਨਾਲ, ਔਰ ਉਹ ਉਡਾਉਣ ਦੇ ਨਾਲ ਨਾਲ ਉੱਥੇ ਮੌਤਾਂ ਜਿਹੜੀਆਂ ਹੋਈਆਂ, ਜੈਸ਼ ਏ ਮੁਹੰਮਦ ਔਰ ਲਸ਼ਕਰ ਤਾਇਬਾ, ਇਹਨਾਂ ਸਾਰਿਆਂ ਦੇ ਟਿਕਾਣਿਆਂ ਦੇ ਉੱਤੇ ਅਟੈਕਸ ਹੋਏ ਆ।
ਹੂੰ ਹੂੰ ਹੂੰ
ਹੁਣ ਸਵਾਲ ਇਹ ਹੈ ਕਿ ਇੱਕ ਤਾਂ ਪਹਿਲੀ ਗੱਲ ਕਿ ਪਾਕਿਸਤਾਨ ਆਰਮੀ ਦੇ ਕਿਸੇ ਕੈਂਪ ਦੇ ਉੱਤੇ ਜਾਂ ਕਿਸੇ ਟਿਕਾਣੇ ਤੇ ਅਟੈਕ ਨਹੀਂ ਹੋਇਆ, ਸਿਵਿਲੀਅਨਸ ਦੇ ਉੱਤੇ ਕੋਈ ਅਟੈਕ ਜਿਹੜਾ ਨਹੀਂ ਕੀਤਾ। ਹਾਂ, ਸ਼ਾਇਦ ਇਸ ਹਮਲੇ ਦੇ ਵਿੱਚ ਕੁਝ ਬੇਦੋਸ਼ੇ ਵੀ ਮਾਰੇ ਗਏ ਹੋਣਗੇ, ਇਸ 'ਚ ਕੋਈ ਦੋ ਰਾਏ ਨਹੀਂ ਹੈ।
ਜੋ ਲਾਹੌਰ ਤੇ ਸਿਆਲਕੋਟ ਚ ਉਹਨਾਂ ਨੇ ਲਾਸਟ ਨਾਈਟ
ਦੇਖੋ, ਅੱਜ ਜਿਹੜਾ ਲਾਹੌਰ ਤੇ ਸਿਆਲਕੋਟ ਦਾ ਅੱਜ ਸਵੇਰ ਦਾ ਹੋਇਆ, ਉਹਦਾ ਅਪਡੇਟ ਨਹੀਂ ਹੈ ਹਾਲੇ ਤੱਕ ਕੋਈ ਕਰਮਨ।
ਉੱਥੇ ਵਿੱਚ ਵੀ ਸਿਵਿਲੀਅਨਸ ਦੀ ਬਹੁਤ।
ਹੁਣ ਇਹ ਹੈ ਕਿ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਰਿਟੈਲੀਏਸ਼ਨ ਦੇ ਵਿੱਚ ਸ਼ੈਲਿੰਗ ਕੀਤੀ ਗਈ ਤੇ ਪੁੰਛ ਦੇ ਵਿੱਚ ਤਕਰੀਬਨ 13 ਭਾਰਤੀ ਲੋਕਾਂ ਦੀ ਮੌਤ, 13 ਤੋਂ ਜ਼ਿਆਦਾ ਹੀ ਨੇ ਉਹ ਜਿਨ੍ਹਾਂ ਦੀ ਮੌਤ ਹੋਈ ਹੈ, ਜਿਹਦੇ ਵਿੱਚ ਗੁਰੂ ਘਰ ਦੇ ਉੱਤੇ ਵੀ ਸ਼ੈਲਿੰਗ ਹੋਈ ਹੈ, ਗੀਤਾ ਭਵਨ ਹੈ, ਇੱਕ ਮਸਜਿਦ ਦੇ ਉੱਤੇ ਵੀ ਹੋਈ ਹੈ, ਇੱਕ ਰਾਗੀ ਸਿੰਘ ਉਹ ਆਪਦੇ ਘਰ ਦੇ ਵਿੱਚ ਸੀਗੇ, ਉਹਨਾਂ ਦੀ ਉੱਥੇ ਮੌਤ ਹੋ ਗਈ ਹੈ।
ਹੂੰ
ਇਸ ਦੇ ਨਾਲ ਹੀ ਦੋ, ਇੱਕ ਜਸਵੀਰ ਕੌਰ ਨੇ ਸਿੱਖ ਵੂਮੈਨ, ਉਹਨਾਂ ਦੀ ਮੌਤ ਹੋਈ ਹੈ।
ਜੀ।
ਤਾਂ ਇਸ ਟੈਂਸ ਮਾਹੌਲ ਦੇ ਵਿੱਚ ਮੈਂ ਖਾਸ ਤੌਰ ਤੇ ਸਿੱਖ ਨੌਜਵਾਨਾਂ ਨੂੰ, ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸੰਭਲ ਕੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਠੀਕ ਹੈ, ਡਿਫਰੈਂਸ ਆਫ ਓਪੀਨੀਅਨ ਤੇ ਜਿਹੜਾ ਹਿੰਦੀ ਦਾ ਸ਼ਬਦ ਹੈ ਅਭਿਵਿਅਕਤੀ ਦੀ ਆਜ਼ਾਦੀ, ਉਹ ਇੰਡੀਪੈਂਡੈਂਸ ਤੁਹਾਨੂੰ ਹੈਗੀ ਹੈ, ਪਰ ਕਿਸੇ ਦੇ ਮਗਰ ਲੱਗ ਕੇ, ਠੀਕ ਜੇ ਕੋਈ ਬਹੁਤ ਓਪਨਲੀ ਆਪਦੇ ਵਿਚਾਰ ਰੱਖਦਾ ਰੱਖੇ, ਜੀ ਸਦਕੇ ਰੱਖੇ, ਪਰ ਬਾਅਦ ਦੇ ਵਿੱਚ ਗੰਭੀਰ ਸਿੱਟੇ ਭੁਗਤਣ ਵਾਸਤੇ ਕੋਈ ਨਾਲ ਨਹੀਂ ਖੜਦਾ ਹੁੰਦਾ।
ਹੂੰ
ਇਸ ਕਰਕੇ ਜੇ ਤੁਹਾਨੂੰ ਕੋਈ ਡਾਊਟ ਹੈ ਤਾਂ ਚੁੱਪ ਰਹੋ, ਜਿੱਥੇ ਕੋਈ ਕਲੈਰਿਟੀ ਹੈ ਤਾਂ ਜ਼ਰੂਰ ਬੋਲੋ, ਜਿੱਥੇ ਸਪੈਕੂਲੇਟਿਵ ਗੱਲਾਂ ਕਰ ਰਹੀਆਂ ਉਹ ਨਾ ਕਰੋ, ਸਪੈਕੂਲੇਸ਼ਨਸ ਤੇ ਗੱਲ ਨਾ, ਹਾਈਪੋਥੈਟੀਕਲ ਗੱਲਾਂ ਨਾ ਕਰੋ।
ਹੂੰ
ਬਹੁਤ ਸ਼ੋਰ ਹੋ ਕਰ ਲਓ ਤੁਸੀਂ ਆਪਦੀ ਗੱਲ ਕਰਨਾ ਚਾਹੁੰਦੇ ਹੋ। ਔਰ ਮੈਂ ਮਹਿਸੂਸ ਕਰਦਾ, ਮੈਂ ਬਹੁਤ ਹੈਰਾਨ ਹੋਈ ਜਾਂਦਾ ਸੀਗਾ। ਮੈਂ ਉਹ ਸ਼ਮਾਇਲਾ ਨਿਆਜ਼ ਹੋਣਾ ਦਾ ਹੀ ਮੈਂ ਦੇਖ ਰਿਹਾ ਸੀਗਾ, ਉਹਨਾਂ ਦੇ ਕਿਸੇ ਕੋਈ ਚੈਨਲ ਹੈ ਪੰਜਾਬੀ ਦਾ, ਉਹਦੇ ਤੇ ਇੱਕ ਵਿਅਕਤੀ ਸ਼ਖਸ ਗੱਲ ਕਰ ਰਿਹਾ ਸੀ। ਉਹਨਾਂ ਨੇ ਕਿਹਾ ਕਿ ਜਿਹੜੀਆਂ ਮਿਜ਼ਾਈਲਾਂ ਹੈ ਨਾ, ਅਸੀਂ ਉਡਾ ਤਾਂ ਦਿੰਦੇ ਇੰਡੀਆ ਵਾਲੀਆਂ, ਪਰ ਇਹਨਾਂ ਦੀਆਂ ਬੈਟਰੀਆਂ ਨਾ ਇੰਡੀਆ ਵਾਲਿਆਂ ਨੇ ਗੁਰਦੁਆਰਿਆਂ ਦੇ ਵਿੱਚ ਰੱਖਤੀਆਂ ਤੇ ਅਸੀਂ ਗੁਰਦੁਆਰੇ ਉੱਡ ਜਾਣੇ ਸੀ, ਇਸ ਕਰਕੇ ਅਸੀਂ ਇਹ ਮਤਲਬ ਕਿੱਡੀ ਨੌਨਸੈਂਸ ਜੀਆਂ ਗੱਲਾਂ ਦੋਨਾਂ ਪਾਸਿਆਂ ਦੇ ਮੀਡੀਆ 'ਚ ਹੋਈਆਂ, ਦੋਨਾਂ ਪਾਸਿਆਂ ਦੇ।
ਗੁਰਦੁਆਰਿਆਂ 'ਚ ਰੱਖੀਆਂ ਹੋਈਆਂ। ਹੂੰ ਹੂੰ
ਇੱਕ ਕਿੱਡੀ ਨੌਨਸੈਂਸ ਗੱਲ ਹੈ ਵੀ ਫਿਰ ਉਹਨੇ ਕਿਹਾ ਕਿ ਇੰਡੀਆ 'ਚ ਨਾ ਜਿਹੜੀ ਕਮੇਟੀ ਹੈ ਗੁਰਦੁਆਰੇ ਦੀ, ਉਹਨਾਂ ਨੂੰ ਅਸੀਂ ਕਹਿਤਾ ਕਿ ਬਈ ਆਪਦੀਆਂ ਬੈਟਰੀਆਂ ਕੱਢ ਦਿਓ।
ਹੂੰ
ਹੁਣ ਕਮੇਟੀ ਇੱਥੇ ਇੱਕ ਨਹੀਂ ਹੈਗੀ ਭਰਾਵਾ, SGPC ਅਲੱਗ ਹੈ, ਗੁਰਦੁਆਰਾ ਦਿੱਲੀ ਗੁਰਦੁਆਰਾ ਕਮੇਟੀ ਅਲੱਗ ਹੈ, ਹਰਿਆਣਾ, ਔਰ ਕਿਹੜੀਆਂ ਬੈਟਰੀਆਂ ਰੱਖਤੀਆਂ ਲਿਆ ਕੇ ਗੁਰਦੁਆਰਿਆਂ ਦੇ ਵਿੱਚ ਵੀ ਗੁਰਦੁਆਰੇ ਉੱਡ ਜਾਣੇ ਸੀਗੇ।
ਹੂੰ
ਇਹ ਵਰਕਿੰਗ ਕਿਵੇਂ ਹੈ ਕਿ ਜੇ ਮਿਜ਼ਾਈਲ ਦਾਗੀ ਗਈ, ਜਿਵੇਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਸਵੇਰੇ ਦੇਖੀਆਂ, ਤਾਂ ਉਹ ਮਿਜ਼ਾਈਲ ਪਾਕਿਸਤਾਨ ਵੱਲੋਂ ਦਾਗੀ ਗਈ ਹੋਣੀ ਹੈ, ਤਾਂ ਉਹ ਜਿਹੜਾ ਐਂਟੀ ਮਿਜ਼ਾਈਲ ਸਿਸਟਮ ਜਿਹੜਾ ਹੁੰਦਾ, ਜਿਹੜਾ ਭਾਰਤ ਵੀ ਵਰਤ ਰਿਹਾ, ਰਸ਼ੀਆ ਦੇ ਵੱਲੋਂ ਉਹ ਬਣਾਇਆ ਗਿਆ ਔਰ ਇਜ਼ਰਾਈਲ ਦੇ ਵੱਲੋਂ ਵੀ ਉਹ ਜਿਹੜਾ ਉਹ, ਤਾਂ ਉਹ ਉਹਨਾਂ ਨੂੰ ਉਹ ਉੱਥੇ ਹਵਾ ਦੇ ਵਿੱਚ ਹੀ ਖਤਮ ਕਰ ਦਿੰਦਾ ਉਹ।
ਹੂੰ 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 ਹੂੰ
ਤਾਂ ਉਹ ਬੈਟਰੀਆਂ ਤੇ ਥੋੜੀ ਹਮਲੇ ਵੀ ਬੈਟਰੀ ਤੁਸੀਂ ਲਾਹੌਰ ਛੱਡ ਆਏ ਸੀਗੇ ਤੇ ਮਿਜ਼ਾਈਲ ਤੁਹਾਡੀ ਗੁਰਦਾਸਪੁਰ ਆ ਗਈ, ਤੇ ਉਹ ਮਿਜ਼ਾਈਲ ਨੂੰ ਜਿਹੜਾ ਉਹ ਖਤਮ ਕਰੂਗਾ ਕਿ ਉਹ ਬੈਟਰੀ ਨੂੰ ਕਰੂਗਾ?
ਹੂੰ
ਤਾਂ ਇਹ ਨੌਨਸੈਂਸ ਗੱਲ।
ਹੂੰ
ਔਰ ਇੱਧਰ ਵੀ ਬਹੁਤ ਸਾਰੀਆਂ ਗੱਲਾਂ ਹੋਈਆਂ, ਜਿੱਥੇ ਰਵੀਸ਼ ਕੁਮਾਰ ਕੱਲ ਦੱਸ ਰਹੇ ਸੀਗੇ ਕਿ ਨੈਸ਼ਨਲ ਟੀਵੀ ਇੰਨਾ ਐਕਸਾਈਟਡ ਹੋ ਜਾਂਦਾ ਕਿ ਕਈ ਵੀਡੀਓਜ਼ ਨਾ ਉਹ ਵੀਡੀਓ ਗੇਮ ਦੀਆਂ ਹੀ ਪਲੇ ਕਰ ਗਏ ਹੈ।
ਹਾਂ, ਪੁਰਾਣੀਆਂ ਵੀ ਬਹੁਤ ਵੀਡੀਓਜ਼ ਪਲੇ ਕੀਤੀਆਂ ਗਈਆਂ ਨੇ।
ਕਈ ਵੀਡੀਓਜ਼, ਇੱਕ 2015 ਦੀ ਵੀਡੀਓ ਜਹਾਜ਼ ਦੀ ਪਲੇ ਹੋ ਰਹੀ ਹੈ ਔਰ ਉਹ ਸਰਾਇਕੀ ਬੋਲੀ ਜਾ ਰਹੀ ਹੈ ਉਹਦੇ 'ਚ, ਤੇ ਬੰਦਾ ਪੁੱਛੇ ਕਿ ਇੱਥੇ ਜਿਹੜਾ ਲਾਹੌਰ ਹੈ ਔਰ ਇਹਦੇ ਆਲੇ ਦੁਆਲੇ, ਕਿਉਂਕਿ ਆਪਾਂ ਤਾਂ ਪੰਜਾਬ ਦੇ, ਆਪਾਂ ਨੂੰ ਪਤਾ ਹੈ ਸਰਾਇਕੀ ਥੋੜੀ ਬੋਲੀ ਜਾਂਦੀ ਹੈ।
ਹੂੰ ਜੀ ਜੀ ਜੀ। ਹੂੰ ਹੂੰ
ਸਰਾਇਕੀ ਤਾਂ ਬਿਲਕੁਲ ਉਧਰ ਤੁਸੀਂ ਜਾਓ ਤਾਂ ਅਫਗਾਨਿਸਤਾਨ ਬਾਰਡਰ ਦੇ ਨੇੜੇ ਜਾ ਕੇ ਸਰਾਇਕੀ ਬੋਲੀ ਜਾਂਦੀ ਹੈ ਨਾ। ਤਾਂ ਇਹ ਇਸ ਕਰਕੇ ਭਾਰਤੀ ਨੈਸ਼ਨਲ ਮੀਡੀਆ ਦੇ ਉੱਤੇ ਵੀ ਬਹੁਤ ਗੁੰਮਰਾਹਕੁਨ ਚੀਜ਼ਾਂ ਚੱਲੀਆਂ। ਉਧਰ ਪਾਕਿਸਤਾਨ ਵਾਲੇ ਪਾਸੇ ਵੀ ਜਿਵੇਂ ਸੀਜ਼ ਫਾਇਰ ਦਾ ਇੱਕ ਝੰਡੇ ਦੀ ਵੀਡੀਓ ਪਾਕਿਸਤਾਨ ਵਾਲੇ ਪਾਸੇ ਚੱਲ ਰਹੀ ਹੈ ਕਿ ਭਾਰਤੀ ਫੌਜ ਆਪਦੀ ਲਾਸ਼ਾਂ ਚੱਕਣ ਵਾਸਤੇ ਸੀਜ਼ ਫਾਇਰ ਦਾ ਝੰਡਾ ਦਿਖਾ ਰਹੀ ਹੈ, ਉਹ ਫੇਕ ਵੀਡੀਓ ਹੈ, ਉਹ ਇਹੋ ਜਿਹਾ ਕੁਝ ਨਹੀਂ ਹੋਇਆ।
ਹੂੰ ਹੂੰ ਹੂੰ
ਅੱਜ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਵੀ ਉਹਦਾ ਜ਼ਿਕਰ ਕੀਤਾ। ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਜੰਗ ਦੇ ਮਾਹੌਲ ਦੇ ਵਿੱਚ ਸਪੈਕੂਲੇਸ਼ਨ ਤੇ ਜਿਹੜਾ ਹਾਈਪੋਥੈਟੀਕਲ ਇਨਫੋਰਮੇਸ਼ਨ ਜਿਹੜੀ ਹੈ, ਜਿਵੇਂ ਜਿਵੇਂ ਗੁਰਦੁਆਰੇ ਵਾਲੀ ਵੀ ਜਿਹੜੀ ਸਭ ਤੋਂ ਪਹਿਲਾਂ ਖਬਰ ਆਈ ਤਾਂ ਉਹਦੇ 'ਚ ਇਹ ਕਿਹਾ ਗਿਆ ਕਿ ਰਾਗੀ ਸਿੰਘ ਕੀਰਤਨ ਕਰ ਰਹੇ ਸੀ ਤੇ ਅਟੈਕ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ। ਫਿਰ ਜਦੋਂ ਮੇਰੀ ਪ੍ਰਧਾਨ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਉਹ ਆਪਦੇ ਘਰ ਪਹੁੰਚ ਗਏ ਸੀ, ਘਰੇ ਸ਼ੈਲਿੰਗ ਹੋਈ ਹੈ। ਗੁਰਦੁਆਰੇ ਦੇ ਵਿੱਚ ਨਾ ਮਹਾਰਾਜ ਦੇ ਸਰੂਪ ਨੂੰ ਕੋਈ ਨੁਕਸਾਨ ਪਹੁੰਚਿਆ, ਨਾ ਗੁਰੂ ਘਰ ਦੀ ਬਿਲਡਿੰਗ ਦਾ, ਸਿਰਫ ਦਰਵਾਜ਼ਾ ਤੇ ਖਿੜਕੀ ਟੁੱਟੇ, ਇਸ ਤੋਂ ਇਲਾਵਾ ਕੋਈ ਨੁਕਸਾਨ ਨਹੀਂ ਹੋਇਆ।
ਦਰਵਾਜ਼ੇ ਨੂੰ।
ਅੱਜ ਸਵੇਰੇ ਵੀ ਇੱਕ ਵੱਡੇ ਨੈਸ਼ਨਲ ਚੈਨਲ ਨੇ ਪਾਇਆ ਕਿ ਪਾਕਿਸਤਾਨ ਕੇ ਖੌਫ ਮੇਂ ਨਹੀਂ ਹੈ ਪੁੰਛ, ਗੁਰਦੁਆਰਾ ਫਿਰ ਖੁੱਲਾ। ਗੁਰਦੁਆਰਾ ਬੰਦ ਹੀ ਨਹੀਂ ਹੋਇਆ, ਤਾਂ ਫਿਰ ਖੁੱਲਾ ਵਾਲਾ ਗੁਰਦੁਆਰਾ ਬੰਦ ਨਹੀਂ ਹੁੰਦਾ। ਮਹਾਰਾਜ ਪ੍ਰਕਾਸ਼ ਹੁੰਦਾ ਤੇ ਸੁਖਾਸਨ ਹੁੰਦਾ, ਬੰਦ ਨਹੀਂ ਹੋਇਆ ਕਰਦੇ ਗੁਰਦੁਆਰੇ। ਤਾਂ ਇਹ ਦਿਖਾਉਣ ਦੀ ਕੋਸ਼ਿਸ਼ ਸੀ। ਤਾਂ ਦੋਨਾਂ ਪਾਸਿਓਂ ਹੀ ਝੂਠ, ਮੀਡੀਆ ਦਾ ਜਿਹੜਾ ਝੂਠ ਹੈ। ਲੇਕਿਨ ਤੁਸੀਂ ਦੋਨਾਂ ਸਰਕਾਰਾਂ, ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਤੇ ਬਲੀਵ ਕਰਨ ਨਾਲੋਂ ਨਾ ਸਰਕਾਰਾਂ ਦੀ ਬਾਡੀ ਲੈਂਗੁਏਜ ਤੇ ਫੋਕਸ ਰੱਖੋ। ਕੱਲ ਜਿਹੜੀ ਭਾਰਤ ਦੇ ਵੱਲੋਂ ਜਿਹੜੀ ਆਪਰੇਸ਼ਨ ਸਿੰਦੂਰ ਦੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਦੋਨੋਂ ਸਾਡੀਆਂ ਔਰਤਾਂ ਨੂੰ ਇੱਕ ਨਾਰੀ ਸ਼ਕਤੀ ਦੇ ਤੌਰ ਦੇ ਉੱਤੇ ਪ੍ਰੈਜ਼ੈਂਟ ਕੀਤਾ ਗਿਆ, ਤਾਂ ਉਹ ਡਿਪਲੋਮੈਟਿਕਲੀ ਨਾ ਸਿੰਬਲ ਹੁੰਦੇ ਆ।
ਜੀ ਕੌਣ? ਔਰ ਹੂੰ ਹੂੰ
ਇਹਦੇ ਸਿੰਬਲ ਕੀ ਸੀ? ਆਪਰੇਸ਼ਨ ਸਿੰਦੂਰ, ਇਹ ਨਾਮ।
ਹੂੰ
ਹੁਣ ਕੱਲ ਮੈਂ ਰਵੀਸ਼ ਨੂੰ ਸੁਣ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਮੀਡੀਆ ਨੇ ਰੌਲਾ ਪਾਤਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਨਾਮ ਦਿੱਤਾ, ਵੀ ਇਹ ਸਟੂਡੀਓ 'ਚ ਬੈਠੇ ਹੋਏ ਐਂਕਰ ਨੂੰ ਪਤਾ ਨਹੀਂ ਕੌਣ ਦੱਸ ਗਿਆ ਕਿ ਮੀਟਿੰਗ ਦੇ ਅੰਦਰ ਵੀ ਪ੍ਰਧਾਨ ਮੰਤਰੀ ਨੇ ਨਾਮ ਦਿੱਤਾ ਸੀਗਾ ਜਾਂ ਪ੍ਰਧਾਨ ਮੰਤਰੀ ਨੇ ਚੂਜ਼ ਕੀਤਾ। ਖੈਰ, ਇਹ ਕ੍ਰਿਟਿਸਿਜ਼ਮ ਦੀ ਗੱਲ ਹੈ, ਪਰ ਉਹਦੇ ਵਿੱਚ ਵੱਡੀ ਗੱਲ ਇਹ ਸੀਗੀ ਕਿ ਆਪਰੇਸ਼ਨ ਜਿਵੇਂ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਹੈ ਨਾ, ਉਹ ਤਾਂ ਬਹੁਤ ਤਹੱਮਲ ਨਾਲ, ਬਹੁਤ ਤਰੀਕੇ ਦੇ ਨਾਲ, ਜਿਹੜੀ ਇੰਟਰਨੈਸ਼ਨਲ ਡਿਪਲੋਮੈਟਿਕ ਭਾਸ਼ਾ ਹੈ ਉਸੇ ਭਾਸ਼ਾ ਦੇ ਵਿੱਚ ਗੱਲਬਾਤ ਕੀਤੀ ਗਈ।
ਹੂੰ ਹੂੰ
ਕਿਸੇ ਸਿਵਿਲੀਅਨ ਦੇ ਉੱਤੇ ਅਟੈਕ ਨਾ ਕਰਨ ਦਾ ਭਰੋਸਾ ਜਤਾਇਆ ਗਿਆ, ਆਰਮੀ ਦੇ ਉੱਤੇ ਅਟੈਕ ਨਹੀਂ ਕੀਤਾ ਗਿਆ, ਇਹ ਗੱਲ ਰੱਖੀ ਗਈ। ਸਿਰਫ ਤੇ ਸਿਰਫ ਅੱਤਵਾਦੀ ਟਿਕਾਣਿਆਂ ਨੂੰ ਟਾਰਗੇਟ ਕੀਤਾ ਗਿਆ, ਇਹ ਗੱਲ ਰੱਖੀ ਗਈ।
ਹੂੰ ਹੂੰ
ਪਾਕਿਸਤਾਨ ਦੇ ਵੱਲੋਂ ਵੀ ਜਿਹੜੀ ਡਿਪਲੋਮੈਟਿਕਲੀ ਜਿੰਨੀ ਗੱਲ ਟਰੈਵਲ ਕੀਤੀ ਜਾ ਰਹੀ ਹੈ, ਉਹ ਇਸੇ ਸੰਦਰਭ ਦੇ ਵਿੱਚ ਹੀ ਹੋ ਰਹੀ ਹੈ। ਜੇ ਕੱਲ ਉਹਨਾਂ ਦੇ ਡਿਫੈਂਸ ਮਿਨਿਸਟਰ ਦਾ ਵੀ ਬਿਆਨ ਦੇਖੋਗੇ ਤਾਂ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਭਾਰਤ ਗਾਂਹ ਨਾ ਵਧੇ, ਅਸੀਂ ਵੀ ਗਾਂਹ ਨਹੀਂ ਵਧਦੇ।
ਨਾ ਹਾਂ।
So this is what it is, ਇਹ ਹੋ ਰਿਹਾ ਹੈ।
But do you think ਇਹ ਪੋਸੀਬਲ ਹੈ? ਕਿਉਂਕਿ ਉਹਨਾਂ ਨੇ ਉਹ ਪਹਿਲੋਂ ਗੱਲ ਕੀਤੀ, ਕਿਤੇ ਨਾ ਕਿਤੇ ਵੀਰੇ ਇਦਾਂ ਦੀ ਵੀ ਸਪੈਕੂਲੇਸ਼ਨਸ ਬਹੁਤ ਸਰਕੂਲੇਟ ਹੋ ਰਹੀਆਂ ਨੇ ਵੀ ਸ਼ਾਇਦ ਇਹ ਪਲੈਨਡ ਹੈ, ਵੀ ਇਦਾਂ ਦੇ ਕਿਹੜੇ ਅੱਤਵਾਦੀ ਹੁੰਦੇ ਨੇ ਜਿਹੜੇ ਜਾ ਕੇ ਪਹਿਲਾਂ ਜਾਤ ਪੁੱਛਣਗੇ, ਧਰਮ ਪੁੱਛਣਗੇ, ਉਹਦੇ ਬਾਅਦ ਗੋਲੀ ਚਲਾਉਣਗੇ।
ਨਹੀਂ, ਦੇਖੋ, ਸਾਨੂੰ ਇਸ ਗੱਲ ਦੇ ਉੱਤੇ ਕੁਐਸਚਨ ਨਹੀਂ ਕਰਨਾ। You don't go with the media, ਜੋ ਮੀਡੀਆ ਕਰ ਰਿਹਾ ਤੁਸੀਂ ਉਹਦੇ ਤੇ ਨਾ ਜਾਓ।
ਹੂੰ ਹੂੰ
ਪ੍ਰੋਬਲਮ ਕੀ ਹੈ ਕਿ ਸਾਡੇ ਮੁਲਕ ਦਾ ਨੈਸ਼ਨਲ ਮੀਡੀਆ ਆਪਦੇ ਲੋਕਾਂ ਦੇ ਵਿੱਚ ਆਪਦੀ ਕੰਟਰੀ ਪ੍ਰਤੀ ਨਫ਼ਰਤ ਵੀ ਕ੍ਰੀਏਟ ਕਰ ਰਿਹਾ ਹੈ ਸਭ ਕੁਝ ਕਰਕੇ, ਜਿੱਥੇ ਤੁਸੀਂ ਕੁਐਸਚਨ ਕਰਨਾ ਸ਼ੁਰੂ ਕਰ ਰਹੇ ਹੋ।
ਵੀ ਮੈਂ ਬਹੁਤ ਵੱਡਾ ਕ੍ਰਿਟਿਕ ਰਿਹਾ ਹਮੇਸ਼ਾ ਇਸ ਸਰਕਾਰ ਦਾ। ਜਾਤ ਪੁੱਛਣ ਦਾ ਮਤਲਬ ਇਹ ਨਹੀਂ ਹੈ ਕਿ ਵਰਬਲੀ ਇਹ ਪੁੱਛਿਆ ਗਿਆ ਹੋਵੇ ਕਿ ਮੁਸਲਮਾਨ ਹੈ ਕਿ ਹਿੰਦੂ ਹੈ। ਕਿਸੇ ਦੀ ਜਦੋਂ video, you've seen the video ਜਿੱਥੇ ਪੈਂਟ ਲਵਾਈ ਗਈ ਹੈ, ਤਾਂ ਉਹਦਾ ਕੀ ਮਤਲਬ ਹੈ?
ਜੀ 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 ਹੂੰ
ਜਦੋਂ ਪੈਂਟ ਲਵਾਈ ਗਈ, ਉਹਦਾ ਕੀ ਮਤਲਬ ਹੈ? ਤਾਂ ਕਈ ਵਾਰੀ ਇਹ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਕਿ ਗੱਲਾਂ ਬਹੁਤ ਵਧਾ ਚੜਾ ਕੇ ਵੀ। ਪਰ ਇੱਕ ਗੱਲ ਬਹੁਤ ਸੋਹਣੀ ਮੈਨੂੰ ਲੱਗੀ, ਇੱਕ ਟਵੀਟ ਮੈਂ ਪੜ੍ਹਿਆ ਸੀ, ਉਹ ਕਹਿੰਦਾ ਕਿ ਹਾਂ, ਉੱਥੇ ਜਾਤ ਪੁੱਛੀ ਗਈ ਤੇ ਜਾਤ ਪੁੱਛ ਕੇ ਮਾਰ ਦਿੱਤਾ ਗਿਆ, ਪਰ ਮਰੇ ਜਾਂ ਇੰਜਰਡ ਨੂੰ ਆਪਦੇ ਮੋਢਿਆਂ ਤੇ ਚੱਕ ਕੇ ਹਸਪਤਾਲਾਂ ਤੱਕ ਲਿਜਾਣ ਵੇਲੇ ਕੋਈ ਜਾਤ ਨਹੀਂ ਪੁੱਛੀ ਗਈ। ਤੇ ਜਿਸ ਆਦਿਲ ਹੁਸੈਨ ਦੀ ਮੌਤ ਹੋਈ ਹੈ, ਉਹਨੇ ਵੀ ਜਾਤ ਪੁੱਛੇ ਬਿਨਾਂ ਬੰਦੂਕ ਵਾਲੇ ਨੂੰ ਫੜ ਲਿਆ ਤੇ ਉਹਨੇ ਕਿਹਾ ਕਿ ਮੈਂ ਆਪਦੇ ਮਹਿਮਾਨਾਂ ਤੇ ਆਂਚ ਨਹੀਂ ਆਉਣ ਦੇਊਂਗਾ ਤੇ ਭਾਵੇਂ ਮੇਰੀ ਜਾਨ 'ਚ। ਉੱਥੇ ਜਾਤ ਨਹੀਂ ਪੁੱਛੀ ਗਈ। ਜੇ ਪੁੱਛਣੀ ਹੈ ਤਾਂ ਹੁਣ ਜਾਤ ਪੁੱਛੋ।
ਹੂੰ
ਉਹ ਕੌਣ ਸੀ? ਉਹ ਆਦਿਲ ਸੀ ਜਿਹਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਹਸਪਤਾਲਾਂ 'ਚ ਕੌਣ ਲੈ ਕੇ ਗਏ?
ਹੂੰ
ਉਹ ਸੈਂਕੜੇ ਆਦਿਲ ਸੀ ਜਿਹੜੇ ਲੈ ਕੇ ਗਏ। ਆਰਮੀ ਬਹੁਤ ਲੇਟ ਆਈ, ਪੁਲਿਸ ਬਹੁਤ ਲੇਟ ਆਈ। ਉਹ ਰਾਹ ਇਹੋ ਜਿਹਾ ਸੀਗਾ ਜਿੱਥੋਂ ਲੰਘਣ ਦੀ ਜਗ੍ਹਾ ਨਹੀਂ ਸੀਗੀ, ਗੱਡੀਆਂ ਨਹੀਂ ਜਾ ਸਕਦੀਆਂ ਸੀ।
ਹੂੰ
ਮੋਢਿਆਂ ਦੇ ਉੱਤੇ ਚੱਕ ਕੇ ਲੋਕਾਂ ਨੂੰ ਲਿਜਾਇਆ ਗਿਆ ਲੋਕਲਾਈਟਸ ਦੇ ਵੱਲੋਂ। ਉਹਨਾਂ ਦੀ ਜ਼ਾਤ ਸਾਨੂੰ ਸਭ ਨੂੰ ਪਤਾ ਹੈ ਕਿ ਕੀ ਹੈ।
ਹੂੰ
ਤਾਂ ਸਵਾਲ ਇਹ ਨਹੀਂ ਹੈ ਤੁਸੀਂ ਮੀਡੀਆ ਕੀ ਕਹਿ ਰਿਹਾ ਉਹ ਗੱਲ, ਕਿਉਂਕਿ ਸਾਡਾ ਨੈਰੇਟਿਵ ਮੀਡੀਆ ਦੇ ਅਕੋਰਡਿੰਗਲੀ ਬਣ ਰਿਹਾ। ਉਹ ਸਾਰਾ ਦਿਨ ਹੀ ਬੈਠੇ, ਉਹ ਤਾਂ ਤੁਸੀਂ, ਮੈਂ ਹੈਰਾਨ ਹੋਇਆ ਜਿਸ ਦਿਨ ਪਹਿਲਗਾਮ ਵਾਲਾ ਮਸਲਾ ਹੋਇਆ ਸੀਗਾ ਤੇ ਰਿਪਬਲਿਕ ਭਾਰਤ ਮੈਂ ਦੇਖ ਰਿਹਾ ਸੀ ਅਰਨਬ ਗੋਸਵਾਮੀ ਤੋਂ, ਜਦੋਂ ਰਾਬਰਟ ਵਾਡਰਾ ਔਰ ਰਾਹੁਲ ਗਾਂਧੀ ਦੇ ਉੱਤੇ ਇਹ ਕੁਐਸਚਨ ਕੀਤਾ ਗਿਆ ਕਿ ਇਹ ਦੇਸ਼ ਧਰੋਹੀ ਨੇ ਕਿਉਂਕਿ ਇਹਨਾਂ ਨੇ ਸਰਕਾਰ ਨੂੰ ਸਵਾਲ ਕੀਤਾ। ਤਾਂ ਤੁਸੀਂ ਜਿਸ ਮਾਹੌਲ ਨੂੰ ਕ੍ਰੀਏਟ ਕਰਤਾ ਕਿ ਸਰਕਾਰ ਨੂੰ ਸਵਾਲ ਕਰਨਾ ਦੇਸ਼ ਧਰੋਹ ਬਣ ਜੇ ਮੀਡੀਆ ਦੀਆਂ ਨਜ਼ਰਾਂ ਦੇ ਵਿੱਚ।
ਹੂੰ
ਤੇ ਮੈਂ ਇਹ ਬੜੀ ਵਾਰੀ ਐਗਜ਼ਾਮਪਲ ਦਿੱਤੀ ਕਰਮਨ ਕਿ ਸੁਸ਼ਾਂਤ ਸਿੰਘ ਰਾਜਪੂਤ ਵਾਲੇ ਮਸਲੇ ਦੇ ਵਿੱਚ ਆਰ ਭਾਰਤ, ਮੈਂ ਤਾਂ ਨਾਮ ਲੈ ਕੇ ਬੋਲ ਦਿੰਦਾ ਹੁੰਨਾ, ਕਿ ਉਹਨਾਂ ਨੇ ਉਹ ਰੀਆ ਚੱਕਰਵਰਤੀ ਦਾ ਜੋ ਜਲੂਸ ਕੱਢਿਆ ਸੀਗਾ ਤੇ ਫਿਰ ਕੋਰਟ ਨੇ ਤਾਂ ਉਹਨੂੰ ਕਲੀਨ ਚਿੱਟ ਦਿੱਤੀ ਬਾਅਦ ਦੇ ਵਿੱਚ ਕਿ ਇਹਦਾ ਕੋਈ ਵਿੱਚ ਲੈਣਾ ਦੇਣਾ ਨਹੀਂ ਸੀਗਾ।
ਹੂੰ
ਤਾਂ ਇਹ ਜੇ ਤੁਸੀਂ ਟੀਵੀ ਦੇਖਦੇ ਰਹੋਗੇ, ਮੀਡੀਆ ਦੇਖਦੇ ਰਹੋਗੇ, ਤਾਂ ਤੁਹਾਨੂੰ ਬਹੁਤ ਹੋਰ ਤਰ੍ਹਾਂ ਦਾ ਮਾਹੌਲ ਲੱਗੂਗਾ। ਪਰ ਹਾਂ, ਇਸ ਵੇਲੇ ਸਿਚੁਏਸ਼ਨ ਟੈਂਸ ਹੈ, ਬਾਰਡਰਸ ਦੇ ਉੱਤੇ ਕ੍ਰਿਟੀਕਲ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਜੰਗ ਨਾ ਹੋਵੇ। ਪੰਜਾਬ ਬਹੁਤ ਸਫਰ ਕਰ ਚੁੱਕਿਆ ਪਹਿਲਾਂ ਹੀ। ਅਸੀਂ ਮਾੜੀ ਜਿਹੀ ਉਡਾਨ ਭਰਨ ਲੱਗਦੇ ਹਾਂ ਤੇ ਕੁਛ ਨਾ ਕੁਛ ਹੋ ਜਾਂਦਾ, ਮਾੜਾ ਜਿਹਾ ਗਾਂਹ ਤੁਰਦੇ ਹਾਂ, ਕੁਛ ਨਾ ਕੁਛ ਹੋ ਜਾਂਦਾ।
ਹੂੰ
ਸੋ ਮੇਰੀ ਤਾਂ ਇਹੀ ਅਰਦਾਸ ਹੈ ਕਿ ਪੀਸ ਬਣਿਆ ਰਹੇ।
ਹੂੰ ਜਿਵੇਂ ਦੋਨਾਂ ਮੁਲਕਾਂ ਦੀ ਜੀਓਪੋਲਿਟਿਕਸ ਦੀ ਸਿਚੁਏਸ਼ਨ ਜੇ ਅਸੀਂ ਵੇਖਦੇ ਹਾਂ, ਤੇ ਤੁਹਾਨੂੰ ਲੱਗਦਾ ਹੈ ਵੀ ਇਹ ਪੀਸ ਬਣਾਉਣ ਲਈ ਰਾਜ਼ੀ ਹੋਣਗੇ ਜਾਂ ਇਸ ਚੀਜ਼ ਨੂੰ ਹੋਰ ਵਾਧਾ?
ਨਹੀਂ, ਸਮਾਂ ਲੱਗੂਗਾ। ਹੁਣ ਤਾਂ ਮਾਹੌਲ ਨਹੀਂ ਹੈ ਪੀਸ ਦਾ। ਹੁਣ ਤਾਂ ਇਸ ਵੇਲੇ ਬਿਲਕੁਲ ਮਾਹੌਲ ਪੀਸ ਦਾ ਨਹੀਂ ਹੈ। ਔਰ ਇਹ ਬੜੀ ਪਰੇਸ਼ਾਨੀ ਦੀ ਗੱਲ ਹੈ ਕਿ ਮੈਨੂੰ ਲੱਗਦਾ ਪਾਕਿਸਤਾਨ is defensive ਹੁਣ, ਔਰ ਇਹ ਹਮੇਸ਼ਾ ਤੋਂ ਹੀ ਰਿਹਾ ਕਿ ਅੱਤਵਾਦੀਆਂ ਵੱਲੋਂ ਅਟੈਕ ਹੁੰਦਾ।
ਹੂੰ ਹੂੰ
ਹੁਣ ਤੁਸੀਂ ਦੇਖੋ 2008 ਦੇ ਵਿੱਚ ਐਡਾ ਵੱਡਾ ਬੰਬੇ ਅਟੈਕ ਹੋਇਆ, ਫਿਰ ਉਸ ਤੋਂ ਬਾਅਦ ਕਿੰਨੇ ਵੱਡੇ ਅਟੈਕਸ ਹੁੰਦੇ ਰਹੇ ਹੈ।
ਜੀ। ਹੂੰ
ਭਾਰਤ ਤੇ ਕਿੱਡੇ ਵੱਡੇ ਅਟੈਕਸ ਹੋਏ ਤੁਸੀਂ ਇਹ ਦੇਖੋ। ਪਾਰਲੀਮੈਂਟ ਦੇ ਉੱਤੇ ਹੋਇਆ, ਅਕਸ਼ਰਧਾਮ ਮੰਦਿਰ ਦਾ ਅਟੈਕ ਹੋਇਆ 2008 ਦੇ ਵਿੱਚ, ਬੰਬੇ ਐਡਾ ਵੱਡਾ, ਕਸਾਬ ਕਿੱਥੋਂ ਆਇਆ ਸੀਗਾ?
ਹੂੰ ਹੂੰ
ਤਾਂ ਕਈ ਵਾਰੀ ਅਸੀਂ ਕ੍ਰਿਟਿਕ ਸਰਕਾਰ ਦਾ ਮੰਨਣਾ ਹੁੰਦਾ, ਅਸੀਂ ਨੇਸ਼ਨ ਦੇ ਕ੍ਰਿਟਿਕ ਹੋ ਜਾਂਦੇ ਹਾਂ।
ਹਾਂ।
ਮੈਨੂੰ ਇੱਕ ਗੱਲ ਦੱਸੋ, ਕਦੇ ਕਿਸੇ ਪਾਕਿਸਤਾਨੀ ਪੰਜਾਬੀ ਵੀਰ ਨੂੰ ਆਪਦੇ ਮੁਲਕ ਨੂੰ ਮਾੜਾ ਕਹਿੰਦੇ ਸੁਣਿਆ ਤੁਸੀਂ?
ਹੂੰ।
ਉਹ ਟੌਰ ਨਾਲ ਕਹਿੰਦੇ ਨਾ, ਉਹ ਸ਼ੌਂਕ ਨਾਲ, ਉਹ ਇੱਜ਼ਤ ਨਾਲ, ਉਹ ਰਿਸਪੈਕਟ ਨਾਲ ਕਹਿੰਦੇ ਆ ਪਾਕਿਸਤਾਨ ਜ਼ਿੰਦਾਬਾਦ।
ਜੀ।
ਤੁਸੀਂ ਉੱਥੇ ਜਾ ਕੇ ਆਪਦੇ ਮੁਲਕ ਨੂੰ ਭੰਡਣ ਲੱਗ ਜਾਂਦੇ ਹੋ।
ਹੂੰ।
ਪਹਿਲੀ ਪਾਤਸ਼ਾਹੀ ਨੇ ਉੱਥੇ ਜਨਮ ਲਿਆ, ਦੂਜੀ ਪਾਤਸ਼ਾਹੀ ਨੇ ਉੱਥੇ ਉਸ ਧਰਤੀ ਤੇ ਜਨਮ ਲਿਆ, 8 ਪਾਤਸ਼ਾਹੀਆਂ ਨੇ ਇੱਥੇ ਜਨਮ ਲਿਆ, ਤੇ ਤੁਸੀਂ ਇਹਨੂੰ ਮਾੜਾ ਕਿਉਂ ਕਹਿਣ ਲੱਗ ਜਾਂਦੇ ਹੋ? ਸਰਕਾਰ ਨੂੰ ਕ੍ਰਿਟਿਕ ਕਰੋ। ਪ੍ਰੋਬਲਮ ਮੋਦੀ ਨਾਲ ਹੈ ਤਾਂ ਮੋਦੀ ਨੂੰ ਭੰਡੋ, ਪ੍ਰਾਈਮ ਮਿਨਿਸਟਰ ਨਾਲ ਹੈ, ਸੱਤਾ ਨਾਲ ਹੈ, ਸੱਤਾ ਧਿਰ ਨਾਲ ਹੈ, RSS ਨਾਲ ਹੈ, ਉਹਨੂੰ ਭੰਡੋ।
ਹੂੰ।
ਨੇਸ਼ਨ ਜਿਹੜਾ ਹੈ ਉਹ ਤੁਹਾਡੇ ਲਈ ਤੁਹਾਡਾ ਘਰ ਹੈ ਅੱਜ ਦੀ ਡੇਟ। ਜਦੋਂ ਤੁਹਾਡਾ ਕੋਈ ਵੱਖਰਾ ਹੋਊਗਾ ਉਦੋਂ ਭਾਈ ਉਦੋਂ ਸੈਲੀਬ੍ਰੇਟ ਕਰ ਲਾਂਗੇ, ਅੱਜ ਤੁਹਾਡਾ ਇਹ ਘਰ ਹੈ।
ਹੂੰ। ਜਿਹੜੇ ਨਾਗਰਿਕ ਨੇ, ਸਿਟੀਜ਼ਨਸ ਨੇ, ਉਹਨਾਂ 'ਚ ਜੋ ਡਰ ਦਾ ਮਾਹੌਲ ਬਣਿਆ ਪਿਆ, ਉਹ ਆਪਣੇ ਆਪ ਨੂੰ ਇਹਨਾਂ ਸਿਚੁਏਸ਼ਨਸ ਵਿੱਚ ਕਾਮ ਰੱਖਣ ਲਈ ਜਾਂ ਆਪਣੇ ਆਪ ਨੂੰ ਉਹ ਕਿਹੜੀਆਂ ਐਸੀਆਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਨੇ ਕਿ ਉਹ?
ਦੇਖੋ, ਡਰ ਜਿਹੜਾ ਹੈ ਨਾ, ਤੁਸੀਂ ਮੈਂ ਪਿਛਲੇ ਵਾਰੀ ਨਾ ਜਦੋਂ ਮਾਹੌਲ ਬਣਿਆ ਸੀਗਾ ਉਦੋਂ ਅਸੀਂ ਬਾਰਡਰ ਏਰੀਏ 'ਚ ਮੈਂ ਬਹੁਤ ਰਿਪੋਰਟਿੰਗ ਕੀਤੀ ਗਰਾਊਂਡ 'ਤੇ ਜਾ ਕੇ। ਬੜੇ ਚੜ੍ਹਦੀ ਕਲਾ ਵਾਲੇ ਲੋਕ ਨੇ, ਤੁਸੀਂ ਇਹ ਛੱਡ ਦਿਓ ਗੱਲ। ਹਾਂ, ਉਹਨਾਂ ਨੂੰ ਸਫ਼ਰ ਕਰਨਾ ਪੈਂਦਾ, ਟਰਾਲੀਆਂ 'ਚ ਸਮਾਨ ਪਾ ਕੇ ਪਿੰਡ ਛੱਡਣੇ ਪੈਂਦੇ ਆ, ਬਹੁਤ ਔਖੇ ਹੁੰਦੇ ਆ, ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਪਤਾ ਤੁਹਾਨੂੰ?
ਹੂੰ ਹੂੰ
ਪਿੰਡ ਖਾਲੀ ਹੋ ਜਾਂਦੇ ਆ, ਮਗਰੋਂ ਘਰਾਂ 'ਚ ਲੁੱਟਾਂ ਖੋਹਾਂ ਹੋ ਜਾਂਦੀਆਂ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਸਮੱਸਿਆ ਜਿਹਦੀ ਬਾਅਦ 'ਚ ਕੋਈ ਭਰਪਾਈ ਨਹੀਂ ਹੈ।
ਹੂੰ ਹੂੰ
ਇੱਥੇ ਤਾਂ ਹਾਲਾਤ ਸਾਡੇ ਇਹ ਨੇ ਕਿ ਧਰਨੇ ਦੀਆਂ ਟਰਾਲੀਆਂ ਲੀਡਰ ਜਿਹੜੇ ਆ ਉਹ ਖਾ ਗਏ, ਤੇ ਘਰਾਂ ਦੇ ਵਿੱਚ ਤਾਂ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਘਰ ਖਾਲੀ ਹੋ ਗਏ।
ਹੂੰ।
ਇਹ ਬਹੁਤ ਵੱਡੀ ਸਮੱਸਿਆ ਹੈ। ਜਦੋਂ ਪਿੰਡ ਖਾਲੀ ਹੁੰਦਾ ਨਾ ਪਿੱਛੇ, ਉਹ ਮਾਲੀ ਨੁਕਸਾਨ ਬਹੁਤ ਵੱਡਾ ਹੋ ਜਾਂਦਾ।
ਜੀ। ਹਾਂ
ਸਾਨੂੰ ਇਹ ਹੁੰਦਾ ਕਿ ਜਾਨੀ ਨੁਕਸਾਨ ਬਹੁਤ ਵੱਡਾ ਫੈਕਟਰ ਹੈ, ਪਰ ਮਾਲੀ ਨੁਕਸਾਨ ਵੀ, ਕਿਉਂਕਿ ਸਾਰੀ ਜ਼ਿੰਦਗੀ ਲਾ ਕੇ ਬੰਦੇ ਨੇ ਚੀਜ਼ਾਂ ਬਣਾਈਆਂ ਹੁੰਦੀਆਂ।
ਹਾਂ। ਹੂੰ
ਪਰ ਪੰਜਾਬ 'ਚ ਵੀ ਨਾ ਦੋ ਡਿਫਰੈਂਟ ਤਰ੍ਹਾਂ ਦਾ ਮਾਹੌਲ ਮਿਲੂਗਾ। ਤੁਸੀਂ ਮਾਝੇ ਵਾਲੇ ਪਿੰਡਾਂ 'ਚ ਜਾਓ, ਬੜਾ ਡਿਫਰੈਂਟ ਬਿਹੇਵ ਕਰਨਗੇ ਉਹ।
ਹੂੰ ਹੂੰ ਹੂੰ
ਤੁਸੀਂ ਇੱਧਰ ਫਾਜ਼ਿਲਕਾ, ਸੁਲੇਮਾਨਕੀ ਵਾਲੇ ਪਾਸੇ ਪਿੰਡਾਂ ਦੇ ਵਿੱਚ ਜਾਓ, ਉਹ ਥੋੜ੍ਹਾ ਜਿਹਾ ਇੱਧਰ ਵਾਲੇ ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਿੰਡਾਂ ਦੇ ਲੋਕ ਇਕਨੋਮਿਕਲੀ ਵੱਧ ਵੀਕ ਨੇ, ਗੁਰਬਤ ਵੱਧ ਹੈ ਇੱਧਰ।
ਹੂੰ
ਮਾਝੇ ਦੇ ਬਾਰਡਰ ਦੇ ਪਿੰਡਾਂ ਦੇ ਲੋਕ ਸਟਿਲ ਫਾਈਨੈਂਸ਼ੀਅਲੀ ਠੀਕ ਨੇ, they are better than this area, ਉਹ ਠੀਕ ਨੇ ਉਹਦੇ ਨਾਲੋਂ।
ਹੂੰ।
ਇਸ ਕਰਕੇ ਥੋੜ੍ਹੀ ਜਿਹੀ ਇਹ ਪ੍ਰੋਬਲਮ ਆਉਂਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਅਸੀਂ ਇਹ ਅਰਦਾਸ ਕਰਦੇ ਰਹੀਏ ਕਿ ਇਹ ਸਿਚੁਏਸ਼ਨ ਟਲ ਜੇ।
ਹੂੰ ਹੂੰ thank you, thank you, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਸ਼ੁਕਰੀਆ।
ਤੇ ਜਿਵੇਂ ਤੁਸੀਂ ਕਿਹਾ, ਮੈਂ ਵੀ ਅਸੀਂ ਸਾਰੇ ਇਹੀ ਅਰਦਾਸ ਕਰਦੇ ਹਾਂ ਵੀ ਦੋਨਾਂ ਮੁਲਕਾਂ 'ਚ ਤੇ ਤਾਂ ਦੁਨੀਆ 'ਚ ਸਿਰਫ ਤੇ ਸਿਰਫ ਸ਼ਾਂਤੀ ਬਰਕਰਾਰ ਰਵੇ, ਕਿਉਂਕਿ ਸ਼ਾਂਤੀ ਤੋਂ ਉੱਪਰ ਅਮਰ।
ਹਾਂ, ਬਿਲਕੁਲ। ਮੈਂ ਸਿਰਫ ਇਹ ਕਿ ਅਸੀਂ ਇੰਨੇ ਸਾਲਾਂ 'ਚ ਟਰੈਵਲ ਕਰਕੇ ਔਰ ਐਕਸਪੋਜ਼ਰ ਮਿਲਿਆ ਤਾਂ ਸਾਡੀ ਮੁਹੱਬਤ, ਸਾਡਾ ਪਿਆਰ ਵਧਿਆ। ਉਹਨੂੰ ਨਜ਼ਰ ਲੱਗ ਜਾਂਦੀ ਹੁੰਦੀ ਹੈ ਵਾਰ-ਵਾਰ ਵਾਰ-ਵਾਰ।
ਹੂੰ
ਪਰ ਇਹਦੇ ਨਾਲ ਨਾਲ ਮੈਂ ਇਹ ਚਾਹੁੰਦਾ ਕਿ ਪਾਕਿਸਤਾਨ 'ਚ ਰਹਿੰਦੇ ਪੰਜਾਬੀ ਵੀਰ ਆਪਦੇ ਮੁਲਕ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਤੇ ਇੱਧਰ ਵਾਲੇ ਪੰਜਾਬੀ ਵੀਰ ਵੀ ਆਪਦੇ ਮੁਲਕ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ।
ਹੂੰ
ਤੁਸੀਂ ਸੋਸ਼ਲ ਮੀਡੀਆ ਤੇ ਗੱਲਾਂ ਦੀਆਂ ਭਾਵਨਾਵਾਂ 'ਚ ਆ ਕੇ, ਕਿਸੇ ਦੇ ਮਗਰ ਲੱਗ ਕੇ ਜਾਂ ਇਮੋਸ਼ਨਸ 'ਚ ਆ ਕੇ ਅਜਿਹੀਆਂ ਗੱਲਾਂ ਨਾ ਕਰੋ ਜਿਹਦੇ ਨਾਲ ਬਾਅਦ ਦੇ ਵਿੱਚ ਤੁਹਾਨੂੰ ਸਫਰ ਕਰਨਾ ਪਵੇ।
ਹੂੰ
ਔਰ I have seen it over the years, ਤੁਹਾਨੂੰ ਸਫਰ ਕਰਨਾ ਪੈਂਦਾ।
ਹੂੰ ਹੂੰ thank you ਵੀਰੇ, thank you, ਸਤਿ ਸ਼੍ਰੀ ਅਕਾਲ।
ਧੰਨਵਾਦ।